ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਫਿਰ ਤੋਂ ਇੱਕ ਨਵੀਂ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਿਛਲੀਆਂ ਤਿੰਨ ਚਾਰ ਵੀਡੀਓ ਨੂੰ ਤੁਸੀਂ ਲਗਾਤਾਰ ਬਹੁਤ ਵਧੀਆ ਰਿਸਪੌਂਸ ਦਿੱਤਾ, ਵਧੀਆ ਪਿਆਰ ਦਿੱਤਾ ਤੇ ਤੁਹਾਡੇ ਬਹੁਤ ਸਾਰੇ ਕਮੈਂਟ ਵੀ ਆਏ, ਜਿਨ੍ਹਾਂ ਦਾ ਰਿਪਲਾਈ ਮੈਂ ਕੁਝ ਕੁ ਵੀਡੀਓ ਦੇ ਵਿੱਚ ਦੇ ਦਿੱਤਾ ਹੈ ਤੇ ਕੁਝ ਆਉਣ ਵਾਲੀਆਂ ਵੀਡੀਓ ਦੇ ਵਿੱਚ ਦਿੰਦਾ ਰਹਾਂਗਾ। ਹੋ ਸਕੇ ਤਾਂ ਇਸ ਵੀਡੀਓ ਦੇ ਵਿੱਚ ਵੀ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕਿ ਅਜਿਹੀਆਂ ਵੀਡੀਓ ਬਣਾਈਆਂ ਗਈਆਂ ਜਿਨ੍ਹਾਂ ਦਾ ਜਿਸ ਟੌਪਿਕ ਦੇ ਉੱਪਰ ਪਹਿਲਾਂ ਅੱਜ ਤੱਕ ਕੋਈ ਵੀਡੀਓ ਨਹੀਂ ਆਈ ਹੈ ਨਾ, ਜਿਸ ਦੇ ਵਿੱਚ ਆਪਾਂ ਦੱਸਿਆ ਸੀਗਾ ਕਿ ਇਹ ਜੋ ਬਰੈਕਟ ਦੇ ਵਿੱਚ ਲਿਖਿਆ ਹੋਇਆ ਇਹ ਕੀ ਚੀਜ਼ ਹੁੰਦੀ ਹੈ ਤੇ ਇਹ ਕਿਵੇਂ ਬਣਦੇ ਨੇ, ਠੀਕ ਹੈ। ਇਸ ਬਾਰੇ ਆਪਾਂ ਪੂਰੀ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਸੀ। ਤੇ ਦੂਜੀ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਜੋ ਇੱਧਰ ਖੇਵਟ ਦੇ ਕੋਲ ਲਿਖਿਆ ਹੁੰਦਾ ਮਾਲ ਸਵਾਈ, ਠੀਕ ਹੈ, ਜਾਂ ਲੋਕਲ ਰੇਟ, ਇਹਨਾਂ ਚੀਜ਼ਾਂ ਦੇ ਬਾਰੇ ਇਹ ਕੀ ਚੀਜ਼ ਹੁੰਦੀ ਹੈ, ਠੀਕ ਹੈ, ਇਹ ਕਿਉਂ ਲਿਖਿਆ ਹੁੰਦਾ, ਇਸ ਦੇ ਬਾਰੇ ਆਪਾਂ ਸੈਕਿੰਡ ਵੀਡੀਓ ਦੇ ਵਿੱਚ ਗੱਲ ਕਰੀ ਸੀ। ਜੇਕਰ ਤੁਸੀਂ ਇਹ ਚੀਜ਼ਾਂ ਨਹੀਂ ਦੇਖੀਆਂ ਤਾਂ ਦੁਬਾਰਾ ਦੇਖ ਲੈਣਾ। ਇਸ ਤੋਂ ਬਾਅਦ ਆਪਾਂ ਇੱਕ ਚੀਜ਼ ਜ਼ਿਕਰ ਕਰਿਆ ਸੀਗਾ, ਇਹ ਜੇ ਤੁਸੀਂ ਜਮਾਂ ਵਿੱਚ ਕਦੇ ਲਿਖਿਆ ਦੇਖਿਆ ਹੋਣਾ, ਹੈਕਟੇਅਰ, ਏਅਰ, ਸੈਂਟੇਅਰ, ਮਜਰੂਆ, ਠੀਕ ਹੈ, ਇਹਨਾਂ ਚੀਜ਼ਾਂ ਦੇ ਬਾਰੇ ਵੀ ਆਪਾਂ ਉਹਨਾਂ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੋਇਆ। ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀਆਂ ਤਾਂ ਪਹਿਲਾਂ ਉਹ ਵੀਡੀਓ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਨੌਲੇਜ ਵਾਲੀਆਂ ਵੀਡੀਓ ਹੈ, ਕਿਉਂਕਿ ਇਸ ਟੌਪਿਕ ਦੇ ਉੱਪਰ ਪਹਿਲਾਂ ਕੋਈ ਵੀਡੀਓ ਇਸ ਚੈਨਲ ਦੇ ਉੱਪਰ ਵੀ ਨਹੀਂ ਹੈ ਤੇ ਕਿਸੇ ਹੋਰ ਚੈਨਲ ਦੇ ਉੱਪਰ ਵੀ ਨਹੀਂ ਹੈ, ਠੀਕ ਹੈ। ਸੋ ਅੱਜ ਦੀ ਵੀਡੀਓ ਵੀ ਜੋ ਆਪਾਂ ਬਣਾਉਣ ਜਾ ਰਹੇ ਹਾਂ, ਇਹ ਵੀਡੀਓ ਵੀ ਪਹਿਲਾਂ ਕਿਸੇ ਚੈਨਲ ਦੇ ਉੱਪਰ ਇਸ ਤਰ੍ਹਾਂ ਨਹੀਂ ਪਾਈ ਹੋਣੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਦੱਸਣ ਜਾ ਰਹੇ ਹਾਂ ਉਹ ਦੱਸਾਂਗੇ ਵੀ ਕਿਵੇਂ ਜਮ੍ਹਾਂਬੰਦੀ ਦੀ ਖੇਵਟ ਬਦਲ ਜਾਂਦੀ ਹੈ, ਕਿਵੇਂ ਖਤੌਨੀਆਂ ਵਧ ਜਾਂਦੀਆਂ, ਠੀਕ ਹੈ, ਕਿਵੇਂ ਹਿੱਸੇਦਾਰ ਐਡ ਹੋ ਜਾਂਦੇ ਆ, ਕਿਵੇਂ ਨੰਬਰ ਟੁੱਟ ਜਾਂਦੇ ਆ, ਕਿਵੇਂ ਇੰਤਕਾਲਾਂ ਦੇ ਨੋਟ ਆਉਂਦੇ ਆ, ਕਿਵੇਂ ਚੱਕੇ ਜਾਂਦੇ ਆ। ਇਸ ਬਾਰੇ ਆਪਾਂ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਜੇਕਰ ਪਹਿਲੀ ਵਾਰੀ ਚੈਨਲ ਨਾਲ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਮ੍ਹਾਂਬੰਦੀ ਦੇ ਵਿੱਚ ਪੂਰੀ ਬਰੀਕੀ ਦੇ ਵਿੱਚ ਜਾਣਕਾਰੀ ਇਸ ਚੈਨਲ ਦੇ ਉੱਪਰ ਦਿੱਤੀ ਜਾਂਦੀ ਹੈ ਤੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕੀਤੀਆਂ ਗਈਆਂ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਅੱਗੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਤਾਂ ਜੋ ਜੋ ਵੀ ਖੇਤੀਬਾੜੀ ਨਾਲ ਜੁੜੇ ਹੋਏ ਕਿਸਾਨ ਨੇ, ਠੀਕ ਹੈ, ਜਾਂ ਜੋ ਵੀ ਇਸ ਜਮ੍ਹਾਂਬੰਦੀ ਬਾਰੇ ਜਾਣਨਾ ਚਾਹੁੰਦੇ ਨੇ, ਇਸ ਦੀਆਂ ਬਰੀਕੀਆਂ ਬਾਰੇ ਜਾਣਨਾ ਚਾਹੁੰਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਤਾਂ ਹੁਣ ਵੱਧਦੇ ਆਪਾਂ ਅੱਜ ਦੀ ਵੀਡੀਓ ਵੱਲ। ਇਸ ਤੋਂ ਪਹਿਲਾਂ ਜੇਕਰ ਤੁਸੀਂ ਜੇਕਰ ਤੁਸੀਂ ਉਹ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ ਤਾਂ ਉਹਨਾਂ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਵੀਡੀਓ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਨੇ, ਤੇ ਅੱਗੇ ਵੀ ਸ਼ੇਅਰ ਕਰ ਦਿਓ। ਹੁਣ ਵੱਧਦੇ ਆਪਾਂ ਅੱਜ ਦੀ ਇਸ ਵੀਡੀਓ ਦੇ ਵੱਲ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਇੱਥੇ ਜੋ ਵੀ ਆਪਣੇ ਕੋਲ ਜਮਾਬੰਦੀ ਖੁੱਲ੍ਹੀ ਹੋਈ ਆ, ਉਹ ਇੱਕ ਤਿਆਰ ਕੀਤੀ ਹੋਈ ਜਮਾਬੰਦੀ ਹੈ, ਕਿਸ ਕਿਸੇ ਵੈਬਸਾਈਟ ਤੋਂ ਡਾਊਨਲੋਡ ਨਹੀਂ ਕੀਤੀ, ਨਾ ਹੀ ਕਿਸੇ ਪਿੰਡ ਸ਼ਹਿਰ ਦੀ ਹੈ। ਉਹ ਸਿਰਫ ਔਰ ਸਿਰਫ ਐਜੂਕੇਸ਼ਨ ਪਰਪਸ ਵਾਸਤੇ ਖੁਦ ਤਿਆਰ ਕੀਤੀ ਗਈ ਹੈ, ਤਾਂ ਜੋ ਉਸ ਦੇ ਵਿੱਚ ਜਿਹੜਾ ਪਿੰਡ ਦਾ ਨਾਂ, ਜਮਾਬੰਦੀ ਸਾਲ, ਹੱਦਬਸਤ ਨੰਬਰ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਖਾਲੀ ਛੱਡੀਆਂ ਗਈਆਂ ਨੇ। ਜਿਵੇਂ ਤੁਸੀਂ ਦੇਖ ਰਹੇ ਨੇ, ਜਮਾਬੰਦੀ ਉੱਪਰ ਲਿਖਿਆ ਹੁੰਦਾ ਜਮਾਬੰਦੀ ਸਾਲ ਲਿਖਿਆ ਹੁੰਦਾ, ਜੋ ਕਿ ਹਰ ਚਾਰ ਸਾਲ ਬਾਅਦ ਬਦਲ ਜਾਂਦਾ। ਉਸ ਤੋਂ ਬਾਅਦ ਪਿੰਡ ਲਿਖਿਆ ਹੁੰਦਾ, ਹੱਦਬਸਤ ਨੰਬਰ, ਜੋ ਵੀ ਤਹਿਸੀਲ ਹੁੰਦੀ ਹੈ ਉਸ ਤਹਿਸੀਲ ਵਿੱਚ ਦਿੱਤੇ ਹੋਏ ਪਿੰਡਾਂ ਨੂੰ, ਠੀਕ ਆ, ਮਾਲ ਰਿਕਾਰਡ ਦੇ ਵਿੱਚ ਇੱਕ ਨੰਬਰ ਦਿੱਤਾ ਜਾਂਦਾ। ਜਿਵੇਂ ਕਿਸੇ ਤਹਿਸੀਲ ਦੇ ਵਿੱਚ ਵੀਹ ਪਿੰਡ ਆ ਤਾਂ ਲੜੀਵਾਰ ਕਿਸੇ ਪਿੰਡ ਨੂੰ ਇੱਕ ਨੰਬਰ, ਫਿਰ ਦੋ, ਫਿਰ ਤਿੰਨ, ਇਸ ਤਰ੍ਹਾਂ ਕਰਕੇ ਪਿੰਡਾਂ ਨੂੰ ਨੰਬਰ ਦਿੱਤੇ ਹੁੰਦੇ ਆ। ਫਿਰ ਤਹਿਸੀਲ ਦਾ ਨਾਮ ਆ ਜਾਂਦਾ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਡਿਸਟ੍ਰਿਕਟ ਆ ਜਾਂਦਾ। ਇੱਥੇ ਖੇਵਟ ਖਤੌਨੀ ਨੰਬਰ ਲਿਖਿਆ ਹੁੰਦਾ। ਜਿਹੜਾ ਅਗਲਾ ਨੰਬਰ ਹੁੰਦਾ ਦਸ, ਜਿਵੇਂ ਲਿਖਿਆ ਹੋਇਆ ਇੱਥੇ, ਇਹ ਹੋ ਗਈ ਨਵੀਂ ਖੇਵਟ। ਨੌ ਹੈ ਇਹ ਹੁੰਦੀ ਹੈ ਪੁਰਾਣੀ ਖੇਵਟ, ਯਾਨੀ ਕਿ ਚਾਰ ਸਾਲਾਂ ਬਣਨ ਤੋਂ ਪਹਿਲਾਂ ਇਹ ਨੌ ਸੀ ਅਤੇ ਹੁਣ ਇਹ ਨਵੀਂ ਖੇਵਟ ਦਸ ਹੈ। ਇਹ ਹੁੰਦੀ ਹੈ ਆਪਣੀ ਖਤੌਨੀ ਨੰਬਰ, ਠੀਕ ਹੈ। ਹਾਲਾਂਕਿ ਇਹਨਾਂ ਚੀਜ਼ਾਂ ਬਾਰੇ ਮੈਂ ਪਹਿਲਾਂ ਬਹੁਤ ਵਾਰੀ ਦੱਸ ਚੁੱਕਿਆ, ਪਰ ਫਿਰ ਮੈਂ ਸ਼ੋਰਟ ਦੇ ਵਿੱਚ ਦੱਸ ਰਿਹਾ। ਉਸ ਤੋਂ ਬਾਅਦ ਖਾਨਾ ਨੰਬਰ ਤਿੰਨ ਦੇ ਵਿੱਚ ਮਾਲਕ ਦਾ ਨਾਂ ਲਿਖਿਆ ਹੁੰਦਾ, ਜੋ ਅਸਲ ਮਾਲਕ ਹੁੰਦਾ। ਖਾਨਾ ਨੰਬਰ ਚਾਰ ਵਿੱਚ ਖੁਦ ਕਾਸ਼ਤ। ਖੁਦ ਕਾਸ਼ਤ ਦਾ ਮਤਲਬ ਹੁੰਦਾ ਹੈ ਕਿ ਕਾਸ਼ਤ ਕੌਣ ਕਰ ਰਿਹਾ ਇਸ ਜ਼ਮੀਨ ਦੇ ਉੱਪਰ, ਠੀਕ ਹੈ। ਇੱਧਰ ਜੋ ਖਤੌਨੀ ਬਣੀ ਹੋਈ ਹੈ ਸੌ ਨੰਬਰ, ਮੰਨ ਲਓ ਇੱਥੇ ਤੱਕ ਖਤੌਨੀ ਹੈ ਆਪਣੀ, ਅਤੇ ਇਸ ਜੋ ਇਹ ਕਿੱਲਾ ਨੰਬਰ ਇਹਨਾਂ ਦੇ ਉੱਪਰ ਕਾਸ਼ਤ ਕੌਣ ਕਰ ਰਿਹਾ, ਠੀਕ ਹੈ। ਆਹ ਕਿੱਲਾ ਨੰਬਰ ਹੋ ਗਏ, ਇਹ ਸਾਰੇ ਉੱਪਰ ਕਾਸ਼ਤ ਕੌਣ ਕਰ ਰਿਹਾ, ਖੁਦ ਕਾਸ਼ਤ। ਖੁਦ ਕਾਸ਼ਤ ਦਾ ਮਤਲਬ ਹੁੰਦਾ ਜੋ ਇੱਧਰਲੇ ਖਾਨੇ ਵਿੱਚ ਮਾਲਕ ਹੈ ਉਹੀ ਬੰਦਾ ਇਸ ਉੱਪਰ ਕਾਸ਼ਤ ਕਰ ਰਿਹਾ ਹੈ। ਅਤੇ ਜੇਕਰ ਇਸ ਖਾਨੇ ਵਿੱਚ ਖੁਦ ਕਾਸ਼ਤ ਦੀ ਨਾਮ, ਖੁਦ ਕਾਸ਼ਤ ਦੀ ਥਾਂ 'ਤੇ ਨਾਂ ਲਿਖਿਆ ਆ ਜੇ, ਤਾਂ ਇਸਦਾ ਮਤਲਬ ਹੁੰਦਾ ਕਿ ਇਸ ਜ਼ਮੀਨ ਉੱਪਰ ਸਿਰਫ ਉਹੀ ਵਿਅਕਤੀ ਕਾਸ਼ਤ ਕਰ ਰਿਹਾ ਜਿਸ ਦਾ ਇਸ ਵਿੱਚ ਨਾਂ ਹੈ, ਨਾ ਕਿ ਜੋ ਇੱਧਰ ਮਾਲਕ ਹੋਣਗੇ, ਚਾਹੇ ਇੱਕ ਹੈ ਚਾਹੇ ਇੱਕ ਤੋਂ ਜ਼ਿਆਦਾ। ਅਤੇ ਜੇਕਰ ਸਾਰੇ ਹੀ ਕਾਸ਼ਤ ਕਰ ਰਹੇ ਹੋਣ ਜਿੰਨਾ ਉਹਨਾਂ ਦੀ ਮਾਲਕੀ ਹੈ, ਤਾਂ ਇੱਥੇ ਖੁਦ ਕਾਸ਼ਤ ਆਊਗਾ। ਅਤੇ ਜੇਕਰ ਕੋਈ ਇੱਕ ਬੰਦੇ ਦੀ ਇਸ ਉੱਪਰ ਮਾਲਕੀ ਕਾਸ਼ਤ ਕਰ ਰਿਹਾ ਤਾਂ ਇੱਥੇ ਖੁਦ ਕਾਸ਼ਤ ਲਿਖ ਦਿੰਦੇ ਆ, ਇੱਕ ਸੋਰੀ ਉਸ ਵਿੱਚ ਨਾਂ ਲਿਖ ਦਿੰਦੇ ਆ। ਤਾਂ ਇਸ ਨੂੰ ਗਿਰਦਾਵਰੀ ਵੀ ਕਿਹਾ ਜਾਂਦਾ। ਜਦੋਂ ਇੱਥੇ ਜੇਕਰ ਹੁਣ ਆਪਾਂ ਮੋਹਨ ਸਿੰਘ ਦੀ ਗਿਰਦਾਵਰੀ ਦੇਖਣੀ ਹੋਵੇ, ਇੱਥੇ ਮੋਹਨ ਸਿੰਘ ਲਿਖਿਆ ਹੋਇਆ ਹੈ, ਇਸ ਦੀ ਗਿਰਦਾਵਰੀ ਦੇਖਣੀ ਹੋਵੇ ਤਾਂ ਇਸ ਦੀ ਇਕੱਲੀ ਦੀ ਹੀ ਗਿਰਦਾਵਰੀ, ਜਿਵੇਂ ਇੱਥੇ ਚਾਲੀ ਜੀਰੋ ਲਿਖਿਆ ਹੋਇਆ, ਮਤਲਬ ਚਾਲੀ ਕਨਾਲ ਜੀਰੋ ਮਰਲੇ, ਅਤੇ ਚਾਲੀ ਜੀਰੋ ਦੀ ਹੀ ਇਸ ਦੀ ਗਿਰਦਾਵਰੀ ਹੈ, ਕਿਉਂਕਿ ਇੱਥੇ ਕਿਸੇ ਦਾ ਨਾਂ ਨਹੀਂ ਲਿਖਿਆ ਨਾ ਖਾਨਾ ਨੰਬਰ ਚਾਰ ਵਿੱਚ। ਉਸ ਤੋਂ ਬਾਅਦ ਖਾਨਾ ਨੰਬਰ ਪੰਜ ਸਿੰਚਾਈ ਦਾ ਸਾਧਨ, ਇਸ ਵਿੱਚ ਕੁਝ ਹੁਣ ਨਹੀਂ ਲਿਖਿਆ ਜਾਂਦਾ, ਟਿਊਬਵੈੱਲ ਰਾਹੀਂ ਜਾਂ ਬੋਰ ਰਾਹੀਂ ਆ, ਠੀਕ ਹੈ। ਪਹਿਲਾਂ ਇਹਨਾਂ ਖਾਨਿਆਂ ਦੇ ਵਿੱਚ ਲਿਖਿਆ ਜਾਂਦਾ ਸੀ, ਪਰ ਹੁਣ ਇਸ ਵਿੱਚ ਕੋਈ ਬਹੁਤਾ ਜ਼ਰੂਰੀ ਨਹੀਂ ਲਿਖਣਾ। ਅਤੇ ਉਸ ਤੋਂ ਬਾਅਦ ਲਿਖ ਦਈਏ ਆਪਣਾ ਖਾਨਾ ਨੰਬਰ ਆ ਗਿਆ ਛੇ, ਇਸ ਦੇ ਵਿੱਚ ਕਿੱਲਾ ਨੰਬਰ ਲਿਖੇ ਹੁੰਦੇ, ਠੀਕ ਹੈ। ਇੱਕ ਮਸਤੀਲ ਦਾ ਇੱਕ, ਇਹਦਾ ਮਤਲਬ ਕੀ ਹੈ, ਇੱਕ ਹੈ ਜੋ ਸਾਡਾ ਮੁਰੱਬਾ ਨੰਬਰ ਹੈ, ਅਤੇ ਠੀਕ ਹੈ, ਇੱਥੇ ਲਿਖਿਆ ਤੁਸੀਂ ਦੇਖ ਰਹੇ ਹੋ ਇੱਕ ਮਸਤੀਲ ਇੱਕ, ਇੱਕ ਹੈ ਸਾਡਾ ਮੁਰੱਬਾ ਨੰਬਰ ਹੈ ਅਤੇ ਇੱਕ ਨੰਬਰ ਕਿੱਲਾ ਹੈ, ਇੱਕ ਮੁਰੱਬੇ ਦਾ ਇੱਕ ਨੰਬਰ ਕਿੱਲਾ। ਉਸ ਤੋਂ ਬਾਅਦ ਦੋ ਨੰਬਰ 'ਤੇ ਲਿਖਿਆ ਹੋਇਆ ਹੈਗਾ ਇੱਕ ਮਸਤੀਲ ਦੋ, ਠੀਕ ਹੈ, ਜਾਣੀ ਕਿ ਇੱਕ ਮੁਰੱਬੇ ਦਾ ਦੋ ਨੰਬਰ ਕਿੱਲਾ। ਇਹ ਜੋ ਇੱਕ ਇੱਕ ਆ ਰਿਹਾ ਮੂਹਰੇ, ਇਹ ਜਿਹੜਾ ਮੁਰੱਬਾ ਨੰਬਰ ਹੁੰਦਾ ਅਤੇ ਜਿਹੜਾ ਮਗਰਲੀ ਸਾਈਡ ਲਿਖਿਆ ਇੱਕ ਦੋ ਤਿੰਨ, ਇਹ ਕਿੱਲਾ ਨੰਬਰ ਹੁੰਦੇ ਆ। ਇੱਕ ਮੁਰੱਬੇ ਦਾ ਇੱਕ ਨੰਬਰ ਕਿੱਲਾ, ਦੋ ਨੰਬਰ। ਇੱਕ ਕਿਸੇ ਵੀ ਮੁਰੱਬੇ ਦੇ ਵਿੱਚ ਟੋਟਲ ਪੱਚੀ ਕਿੱਲੇ ਹੁੰਦੇ ਨੇ, ਠੀਕ ਹੈ। ਪੱਚੀ ਤੋਂ ਬਾਅਦ ਫਿਰ ਤੋਂ ਇੱਕ ਤੋਂ ਸੰਖਿਆ ਸ਼ੁਰੂ ਹੋ ਜਾਂਦੀ ਹੈ ਅਤੇ ਮੁਰੱਬਾ ਬਦਲ ਜਾਂਦਾ। ਜਿਵੇਂ ਕਿ ਇੱਕ ਮੁਰੱਬੇ ਦਾ ਇੱਕ ਨੰਬਰ ਕਿੱਲਾ, ਫਿਰ ਦੋ, ਤਿੰਨ, ਇਸ ਤਰ੍ਹਾਂ ਕਰਦੇ ਕਰਦੇ ਇੱਕ ਮੁਰੱਬੇ ਦਾ ਪੱਚੀ ਨੰਬਰ ਕਿੱਲੇ ਤੋਂ ਬਾਅਦ ਉਹ ਤੋਂ ਬਾਅਦ ਮੁਰੱਬਾ ਨੰਬਰ ਦੋ ਚੱਲ ਪੈਂਦਾ। ਮੁਰੱਬਾ ਨੰਬਰ ਦੋ ਦਾ ਫਿਰ ਇੱਕ ਨੰਬਰ ਕਿੱਲਾ, ਫਿਰ ਦੋ, ਫਿਰ ਤਿੰਨ, ਇਸੇ ਤਰ੍ਹਾਂ ਹੀ ਪੱਚੀ ਤੱਕ ਫਿਰ ਜਾਏਗਾ। ਫਿਰ ਮੁਰੱਬਾ ਜਿਹੜਾ ਉਹ ਤਿੰਨ ਚੱਲ ਪਏਗਾ, ਫਿਰ ਮੁਰੱਬਾ ਨੰਬਰ ਤਿੰਨ ਦਾ ਇੱਕ, ਦੋ, ਤਿੰਨ, ਇਸ ਤਰ੍ਹਾਂ ਕਰਕੇ ਮੁਰੱਬੇ ਅਤੇ ਕਿੱਲਾ ਨੰਬਰ ਜਿਹੜੇ ਬਦਲਦੇ ਰਹਿੰਦੇ ਨੇ। ਹੁਣ ਗੱਲ ਕਰਦੇ ਹਾਂ ਆਪਾਂ ਖਾਨਾ ਨੰਬਰ ਸੱਤ ਦੀ, ਜਿਸ ਦੇ ਵਿੱਚ ਰਕਬਾ ਲਿਖਿਆ ਹੁੰਦਾ ਹੈ, ਜਿਵੇਂ ਇੱਕ ਮਸਤੀਲ ਦਾ ਇੱਕ, ਇੱਧਰ ਲਿਖਿਆ ਹੋਇਆ ਹੈ ਅੱਠ ਜ਼ੀਰੋ, ਠੀਕ ਹੈ। ਅੱਠ ਜ਼ੀਰੋ ਕੀ ਹੈ? ਮਤਲਬ ਅੱਠ ਕਨਾਲ ਜ਼ੀਰੋ ਮਰਲੇ ਰਕਬਾ ਹੈ ਇੱਕ ਨੰਬਰ ਕਿੱਲੇ ਦੇ ਵਿੱਚ। ਦੋ ਨੰਬਰ ਕਿੱਲੇ ਦੇ ਵਿੱਚ ਵੀ ਅੱਠ ਜ਼ੀਰੋ ਲਿਖਿਆ ਹੋਇਆ, ਤਾਂ ਮਤਲਬ ਇਸ ਦਾ ਵੀ ਅੱਠ ਕਨਾਲ ਰਕਬਾ ਹੈ। ਉਸ ਤੋਂ ਬਾਅਦ ਇਸ ਦੇ ਨਾਲ ਲਿਖਿਆ ਹੋਇਆ ਬਰੈਕਟਾਂ ਦੇ ਵਿੱਚ, ਇਹ ਤੁਹਾਨੂੰ ਦੱਸਿਆ ਸੀ ਹੈਕਟੇਅਰ, ਸੈਂਟੀਅਰ ਅਤੇ ਏਅਰ ਹੁੰਦੇ ਆ, ਜਿਸ ਬਾਰੇ ਮੈਂ ਕੱਲ੍ਹ ਡਿਟੇਲ ਵਿੱਚ ਵੀਡੀਓ ਪਾ ਦਿੱਤੀ ਹੈ। ਇਸ ਬਾਰੇ ਅੱਜ ਆਪਾਂ ਗੱਲ ਨਹੀਂ ਕਰਾਂਗੇ ਕਿਉਂਕਿ ਇਹ ਇੱਕ ਵੱਖਰਾ ਵਿਸ਼ਾ ਹੈ, ਲੰਬੀ ਚੌੜੀ ਵੀਡੀਓ ਹੈ, ਤੁਸੀਂ ਉਹ ਦੇਖ ਸਕਦੇ ਹੋ। ਇਸ ਦੇ ਨਾਲ ਜ਼ਮੀਨ ਦੀ ਕਿਸਮ ਲਿਖੀ ਹੁੰਦੀ ਹੈ, ਜਿਵੇਂ ਲਿਖਿਆ ਹੋਇਆ ਨਹਿਰੀ, ਨਹਿਰੀ ਲਿਖਿਆ ਹੁੰਦਾ, ਚਾਰੀ ਚਾਹੀ ਲਿਖਿਆ ਹੁੰਦਾ ਹੈ, ਗੈਰ ਮੁਮਕਿਨ ਲਿਖਿਆ ਹੁੰਦਾ ਹੈ, ਰੂੜੀ ਲਿਖਿਆ ਹੁੰਦਾ, ਆਬਾਦੀ ਲਿਖਿਆ ਹੁੰਦਾ, ਜਾਂ ਜੋ ਜਿਸ ਵੀ ਟਾਈਪ ਦੀ ਕਿਸਮ ਹੋਵੇ, ਕੋਈ ਬੋਰ ਵਗੈਰਾ ਲੱਗਿਆ ਉਸ ਵਿੱਚ, ਟਿਊਬਵੈੱਲ ਲੱਗਿਆ ਜਾਂ ਕੋਈ ਪੰਚਾਇਤੀ ਜਗ੍ਹਾ, ਤੇ ਇਸ ਦੇ ਨਾਲ ਮੈਂਸ਼ਨ ਕੀਤਾ ਹੁੰਦਾ ਹੈ। ਖਾਨਾ ਨੰਬਰ ਅੱਠ ਦੇ ਵਿੱਚ ਨੋਟ ਦਿੱਤੇ ਹੁੰਦੇ ਹੈ, ਜਦੋਂ ਕੋਈ ਵਿਅਕਤੀ ਕਿਸੇ ਜ਼ਮੀਨ ਨੂੰ ਵੇਚਦਾ ਹੈ, ਲੋਨ ਲਿਮਟ ਕਰਾਉਂਦਾ ਹੈ, ਤਬਾਦਲਾ ਕਰਾਉਂਦਾ ਹੈ, ਠੀਕ ਹੈ, ਰਹਿਣ ਆੜ ਰਹਿਣ, ਕਿਸੇ ਵੀ ਤਰ੍ਹਾਂ ਦਾ ਨੋਟ ਹੈ, ਕੋਈ ਫਰਦ ਬਦਲ ਹੈ, ਕੋਈ ਜ਼ਮੀਨ ਗਹਿਣੇ ਕਰਦਾ, ਠੀਕ ਹੈ, ਗਹਿਣੇ ਤੋਂ ਫੱਕ ਕਰਾਉਂਦਾ, ਇਸ ਤਰ੍ਹਾਂ ਹੀ ਲੋਨ ਲਿਮਟ ਫੱਕ ਕਰਾਉਂਦਾ, ਸਾਰੇ ਨੋਟ ਖਾਨਾ ਨੰਬਰ ਅੱਠ ਦੇ ਵਿੱਚ ਦਿੱਤੇ ਜਾਂਦੇ ਨੇ। ਅਤੇ ਖਾਨਾ ਨੰਬਰ ਅੱਠ ਤੋਂ ਦੇ ਵਿੱਚ ਜਿਹੜੇ ਨੋਟ ਦਿੱਤੇ ਜਾਂਦੇ ਨੇ, ਉਹ ਹਰ ਚਾਰ ਸਾਲ ਬਾਅਦ ਜਿਹੜੇ ਲੋਨ ਲਿਮਟ ਉਵੇਂ ਦੇ ਉਵੇਂ ਚੱਲ ਰਹੇ ਨੇ, ਉਹ ਉਸੇ ਤਰ੍ਹਾਂ ਹੀ ਰਹਿੰਦੇ ਨੇ ਨੋਟ। ਅਤੇ ਬਾਕੀ ਜੋ ਜ਼ਮੀਨ ਖਰੀਦੀ ਵੇਚੀ ਹੁੰਦੀ ਹੈ ਨਾ, ਉਹ ਇੱਥੋਂ ਕੱਟ ਕੇ ਇੱਧਰ ਖਾਨਾ ਮਾਲਕੀ ਦੇ ਵਿੱਚ ਸ਼ੋਅ ਕਰ ਦਿੰਦੇ ਨੇ ਮਾਲਕਾਂ ਦੇ ਨਾਮ। ਜਿਨ੍ਹਾਂ ਨੇ ਸਾਂਝੇ ਖਾਤੇ 'ਚ ਜ਼ਮੀਨ ਲਈ ਹੁੰਦੀ ਆ, ਉਹ ਖਾਨਾ ਨੰਬਰ ਤਿੰਨ ਵਿੱਚ ਆ ਜਾਂਦੇ ਨੇ, ਜਿਨ੍ਹਾਂ ਨੇ ਖਾਸ ਨੰਬਰ ਲਏ ਹੁੰਦੇ ਨੇ, ਉਹ ਖਾਨਾ ਨੰਬਰ ਚਾਰ ਦੇ ਵਿੱਚ ਆ ਜਾਂਦੇ ਨੇ। ਇਸ ਤਰ੍ਹਾਂ ਕਰਕੇ ਹਰ ਚਾਰ ਸਾਲ ਬਾਅਦ ਜਿਹੜੀ ਜਮ੍ਹਾਂਬੰਦੀ ਅਪਡੇਟ ਹੁੰਦੀ ਰਹਿੰਦੀ ਹੈ। ਅਤੇ ਹੁਣ ਆਪਾਂ ਗੱਲ ਕਰਾਂਗੇ ਕਿ ਮਾਲਕ ਕਿਵੇਂ ਐਡ ਹੁੰਦੇ ਨੇ ਇਸ ਦੇ ਬਾਰੇ। ਇਹ ਕੁਝ ਬੇਸਿਕ ਜਾਣਕਾਰੀ ਸੀ ਜਿਹੜੀ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਸਮਝਦਾ ਸੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਮਾਲਕ ਐਡ ਹੁੰਦੇ ਨੇ, ਖਤੌਨੀਆਂ ਬਣਦੀਆਂ ਨੇ। ਇਸ ਤੋਂ ਪਹਿਲਾਂ ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਹਾਂਜੀ ਦੋਸਤੋ, ਤੁਸੀਂ ਇੱਥੇ ਦੇਖ ਰਹੇ ਹੋ ਕਿ ਇਸ ਜਮ੍ਹਾਂਬੰਦੀ ਦੇ ਵਿੱਚ ਟੋਟਲ ਚਾਲੀ ਕਨਾਲਾਂ ਦੀ ਖੇਵਟ ਹੈ, ਠੀਕ ਹੈ। ਚਾਲੀ ਕਨਾਲਾਂ ਦਾ ਇਕੱਲਾ ਮਾਲਕ ਮੋਹਨ ਸਿੰਘ ਹੈ, ਇਸ ਦੇ ਵਿੱਚ ਹੋਰ ਕੋਈ ਵੀ ਮਾਲਕ ਨਹੀਂ ਹੈ। ਇਹਨਾਂ ਚਾਲੀ ਕਨਾਲਾਂ ਦਾ ਇਕੱਲਾ ਹੀ ਮਾਲਕ ਜਿਹੜਾ ਮੋਹਨ ਸਿੰਘ ਹੈ। ਅਤੇ ਹੇਠਾਂ ਜੋ ਲਿਖਿਆ ਹੁੰਦਾ ਹੈ ਥੋੜ੍ਹਾ ਤੁਹਾਨੂੰ ਮੈਂ ਦੱਸ ਦਿਆਂ, ਫਰਦ ਦੇ ਜਿੱਥੇ ਲਾਸਟ ਪੇਜ ਹੁੰਦਾ ਕਿਸੇ ਖੇਵਟ ਦਾ ਐਂਡ ਹੁੰਦਾ, ਉੱਥੇ ਟੋਟਲ ਲਿਖਿਆ ਹੁੰਦਾ ਵੀ ਚਾਲੀ ਕਨਾਲ ਰਕਬਾ। ਕਿੱਤੇ ਦਾ ਮਤਲਬ ਹੁੰਦਾ ਜੀ ਕਿੱਤੇ, ਜੋ ਲਿਖਿਆ ਹੋਇਆ ਕਿੱਤੇ, ਕਿੱਤੇ ਲਿਖਿਆ ਹੋਇਆ ਪੰਜ, ਕਹਿਣ ਦਾ ਭਾਵ ਇਸ ਵਿੱਚ ਟੋਟਲ ਪੰਜ ਖੇਤ ਨੇ, ਪੰਜ ਕਿੱਲੇ ਨੇ, ਠੀਕ ਆ, ਪੰਜ ਕਿੱਲਾ ਨੰਬਰ ਨੇ, ਕਿੱਲੇ ਨਹੀਂ ਆਪਾਂ ਕਹਿ ਸਕਦੇ, ਕਿੱਲਾ ਨੰਬਰ, ਟੋਟਲ ਪੰਜ ਕਿੱਤੇ ਨੇ, ਠੀਕ ਹੈ। ਕਿੱਤੇ ਹੈਕਟੇਅਰ, ਏਅਰ, ਸੈਂਟੇਅਰ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਕਹਿ ਤਾ ਵੀ ਦੱਸ ਚੁੱਕਿਆ। ਅਤੇ ਚਾਲੀ ਕਨਾਲਾਂ ਟੋਟਲ ਦੀ ਇਹ ਜਿਹੜੀ ਖੇਵਟ ਹੈ। ਉਹਤੋਂ ਬਾਅਦ ਟ੍ਰਾਂਜੈਕਸ਼ਨ ਨੰਬਰ ਲਿਖਿਆ ਹੁੰਦਾ, ਤੁਸੀਂ ਫਰਦ ਡਾਊਨਲੋਡ, ਟੋਟਲ ਡੇਲੀ ਦੀਆਂ ਟ੍ਰਾਂਜੈਕਸ਼ਨਾਂ ਹੁੰਦੀਆਂ ਰਹਿੰਦੀਆਂ ਨੇ। ਪੰਨੇ ਕਿੰਨੇ ਨੇ ਫਰਦ ਦੇ ਉਹ ਲਿਖਿਆ ਹੁੰਦਾ ਹੈ। ਫੀਸ ਕਿੰਨੀ ਬਣੀ ਹੈ, ਪੱਚੀ ਰੁਪਏ ਪਰ ਪੇਜ ਦੀ ਫੀਸ ਹੁੰਦੀ ਹੈ। ਦੋ ਪੇਜ ਹੋ ਗਏ, ਦੋ ਪੇਜਾਂ ਦੀ ਪੰਜਾਹ ਰੁਪਏ ਫੀਸ ਹੋ ਗਈ ਸਰਕਾਰੀ। ਉਹ ਤੋਂ ਬਾਅਦ ਕਰਮਚਾਰੀ ਦਾ ਨਾਮ ਲਿਖ ਦਿੰਦੇ, ਜੋ ਵੀ ਤੁਹਾਨੂੰ ਫਰਦ ਉੱਥੋਂ ਫਰਦ ਕੇਂਦਰ ਦੇ ਵਿੱਚੋਂ ਕੱਢ ਕੇ ਦਿੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਪ੍ਰਿੰਟਿੰਗ ਦੀ ਮਿਤੀ ਲਿਖੀ ਹੁੰਦੀ ਹੈ, ਪਟਵਾਰੀ ਵੱਲੋਂ ਕਦੋਂ ਤੱਕ ਰਿਕਾਰਡ ਦੇ ਵਿੱਚ ਜਿਹੜਾ ਜਮ੍ਹਾਂਬੰਦੀ ਦੇ ਵਿੱਚ ਰਿਕਾਰਡ ਸੋਧ ਕੀਤੀ ਹੋਈ ਹੈ, ਠੀਕ ਹੈ, ਕਦੋਂ ਤੱਕ ਲਾਸਟ ਐਂਟਰੀ ਕੀਤੀ ਹੋਈ ਹੈ, ਇੱਥੇ ਡੇਟ ਲਿਖੀ ਹੋਊਗੀ ਵੀ ਅੱਜ ਦੀ ਡੇਟ ਤੱਕ ਜਿਹੜੀ ਜਮ੍ਹਾਂਬੰਦੀ ਅਪਡੇਟਡ ਹੈ। ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਪਟਵਾਰੀ ਵੱਲੋਂ ਮਾਲ ਰਿਕਾਰਡ ਦੀ ਮਿਤੀ, ਠੀਕ ਹੈ, ਇਹ ਉਹੀ ਚੀਜ਼ ਆ ਗਈ ਕਦੋਂ ਤੱਕ ਅਪਡੇਟ ਕਰੀ ਹੋਈ ਹੈ। ਅਤੇ ਬਾਕੀ ਇੱਥੇ ਇੱਕ ਕੰਪਿਊਟਰ ਵਿੱਚ ਦਰਜ ਹੈ, ਠੀਕ ਹੈ, ਅਤੇ ਲਿਖਿਆ ਵੀ ਹੁੰਦਾ ਵੀ ਕਿਹੜੀ ਤਰੀਕ ਤੱਕ ਦਾ ਰਿਕਾਰਡ ਜਿਹੜਾ ਇਸ ਵਿੱਚ ਦਰਜ ਹੈ। ਅਤੇ ਫਰਦ ਕੇਂਦਰ ਦੀ ਮੋਹਰ ਲੱਗੀ ਹੁੰਦੀ, ਕਰਮਚਾਰੀ ਦੇ ਦਸਤਖਤ ਕਰੇ ਹੁੰਦੇ ਆ। ਇਹ ਸੀ ਕੁਛ ਬੇਸਿਕ ਗੱਲਾਂ। ਅਤੇ ਹੁਣ ਆਪਾਂ ਗੱਲ ਕਰੀਏ ਜੇਕਰ ਮੋਹਨ ਸਿੰਘ ਆਪਣਾ ਹਿੱਸਾ ਕਿਸੇ ਨੂੰ ਵੇਚ ਦਿੰਦਾ ਹੈ ਤਾਂ ਕਿਵੇਂ ਉਸ ਦਾ ਨੋਟ ਖਾਨਾ ਨੰਬਰ ਜਿਹੜਾ ਅੱਠ ਦੇ ਵਿੱਚ ਆਵੇਗਾ। ਆਪਾਂ ਵੱਧਦੇ ਆਪਣੀ ਦੂਜੀ ਜਮ੍ਹਾਂਬੰਦੀ ਦੇ ਵੱਲ। ਹਾਂਜੀ ਦੋਸਤੋ, ਇੱਥੇ ਜੋ ਮੋਹਨ ਸਿੰਘ ਹੈ, ਠੀਕ ਹੈ, ਮੋਹਨ ਸਿੰਘ ਆਪਣਾ ਰਕਬਾ ਜੋ ਬੈ ਕਰ ਰਿਹਾ, ਬੈ ਦਾ ਮਤਲਬ ਸੇਲ ਕਰ ਰਿਹਾ, ਵੇਚ ਰਿਹਾ। ਕਿਵੇਂ ਵੇਚ ਰਿਹਾ ਤੁਸੀਂ ਇੰਤਕਾਲ ਦੇਖ ਸਕਦੇ ਹੋ ਇੱਥੇ, ਠੀਕ ਹੈ। ਇਹ ਦੇਖੋ, ਇੱਥੇ ਸਭ ਤੋਂ ਪਹਿਲਾਂ ਕੀ ਲਿਖਿਆ ਹੁੰਦਾ ਹੈ, ਇੰਤਕਾਲ ਦੀ ਨੰਬਰ, ਠੀਕ ਹੈ, ਇੰਤਕਾਲ ਨੰਬਰ ਕਿੰਨਾ ਹੈ। ਉਸ ਤੋਂ ਬਾਅਦ ਵਸੀਕਾ ਨੰਬਰ, ਵਸੀਕਾ ਨੰਬਰ ਹੁੰਦਾ ਹੈ ਰਜਿਸਟਰੀ ਦਾ ਨੰਬਰ, ਜੋ ਕਿ ਰਜਿਸਟਰੀ ਦਾ ਫਸਟ ਪੇਜ ਹੁੰਦਾ, ਉਸਦੇ ਬੈਕ ਸਾਈਡ ਤਹਿਸੀਲਦਾਰ ਨਾਲ ਨੰਬਰਦਾਰ ਗਵਾਹਾਂ ਦੀ ਵੇਚਣ ਵਾਲੇ ਦੀ ਫੋਟੋ ਹੁੰਦੀ ਹੈ, ਠੀਕ ਹੈ। ਉਸ ਦੇ ਹੇਠਾਂ ਜੇਕਰ ਤੁਸੀਂ ਦੇਖੋਗੇ ਇੱਕ ਲਿਖਿਆ ਹੁੰਦਾ ਵਸੀਕਾ ਨੰਬਰ, ਨਾਲ ਹੀ ਉਸ ਦੀ ਮਿਤੀ ਲਿਖੀ ਹੁੰਦੀ ਹੈ। ਕਹਿਣ ਦਾ ਭਾਵ ਜਿਸ ਤਰੀਕ ਨੂੰ ਰਜਿਸਟਰੀ ਹੋਈ ਹੈ ਉਸ ਦੀ ਤਰੀਕ ਲਿਖੀ ਹੁੰਦੀ ਹੈ ਅਤੇ ਰਜਿਸਟਰੀ ਦਾ ਨੰਬਰ ਲਿਖਿਆ ਹੁੰਦਾ ਹੈ। ਪਹਿਲਾਂ ਰਜਿਸਟਰੀ ਨੰਬਰ, ਫਿਰ ਰਜਿਸਟਰੀ ਦੀ ਤਰੀਕ, ਫਿਰ ਇੱਕ ਮਿਤੀ ਲਿਖੀ ਹੋਈ ਹੈ। ਇਹ ਹੁੰਦੀ ਹੈ ਇੰਤਕਾਲ ਦੀ ਮਿਤੀ, ਠੀਕ ਹੈ। ਇੰਤਕਾਲ ਦਾ ਨੰਬਰ ਉੱਪਰ ਹੁੰਦਾ, ਮਿਤੀ ਹੇਠਾਂ ਹੁੰਦੀ ਹੈ। ਉਸ ਤੋਂ ਬਾਅਦ ਗੱਲ ਕਰਕੇ ਆਪਾਂ ਇੰਤਕਾਲ ਦੇ ਵਿੱਚ ਹੋਰ ਕੀ ਕੁਛ ਲਿਖਿਆ ਹੁੰਦਾ ਹੈ। ਅਰਾਜੀ ਤਦਾਦੀ ਚਾਲੀ ਕਨਾਲ ਜ਼ੀਰੋ ਮਰਲੇ, ਠੀਕ ਹੈ। ਅਰਾਜੀ ਤਦਾਦੀ ਕੀ ਹੁੰਦਾ? ਅਰਾਜੀ, ਅਰਾਜੀ ਹੁੰਦਾ ਜ਼ਮੀਨ, ਤਦਾਦੀ ਹੁੰਦਾ ਤਦਾਦ, ਵੀ ਜ਼ਮੀਨ ਦੀ ਤਦਾਦ, ਮਤਲਬ ਜ਼ਮੀਨ ਦੀ ਤਦਾਦ ਕਿੰਨੀ ਵੇਚ ਰਿਹਾ, ਠੀਕ ਹੈ। ਅਰਾਜੀ ਤਦਾਦੀ ਚਾਲੀ ਕਨਾਲ ਜ਼ੀਰੋ ਮਰਲੇ, ਇਹ ਹੋ ਗਈ ਟੋਟਲ ਖੇਵਟ ਆਪਣੀ। ਇੱਥੇ ਚਾਲੀ ਕਨਾਲਾਂ ਦੀ ਇੱਥੇ ਤੁਸੀਂ ਦੇਖ ਰਹੇ ਹੋ ਟੋਟਲ ਖੇਵਟ ਹੈ। ਚਾਲੀ ਕਨਾਲਾਂ ਦੇ ਵਿੱਚੋਂ ਅੱਠ ਬਟਾ ਚਾਲੀ ਹਿੱਸਾ, ਕਹਿਣ ਦਾ ਭਾਵ ਟੋਟਲ ਚਾਲੀ ਕਨਾਲ ਹੈ, ਚਾਲੀ ਦੇ ਵਿੱਚੋਂ ਅੱਠ ਵੇਚ ਰਿਹਾ, ਠੀਕ ਹੈ, ਤਾਂ ਕਰਕੇ ਅੱਠ ਬਟਾ ਚਾਲੀ ਹਿੱਸਾ ਲਿਖਿਆ। ਜਿਵੇਂ ਆਪਾਂ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਜਦੋਂ ਆਪਾਂ ਨੂੰ ਜਦੋਂ ਕੋਈ ਟੈਸਟ ਦਿੰਦੇ ਉਹਦੇ ਵਿੱਚ ਨੰਬਰ ਆਉਂਦੇ ਨਾ, ਆਪਾਂ ਲਿਖ ਦਿੰਦੇ ਵੀ ਇੰਨੇ ਬਟਾ ਇੰਨੇ ਚੋਂ ਇੰਨੇ, ਦਸ ਚੋਂ ਪੰਜ ਆਏ, ਉੱਪਰ ਨੰਬਰ ਦੇ ਦਿੰਦੇ ਆ, ਠੀਕ ਹੈ, ਉਹ ਚੀਜ਼ ਹੈ। ਜਿਵੇਂ ਇੱਥੇ ਹੁਣ ਚਾਲੀ ਨੰਬਰਾਂ ਦਾ ਟੋਟਲ ਪੇਪਰ ਸੀ, ਆਪਾਂ ਨੂੰ ਅੱਠ ਨੰਬਰ ਆ ਗਏ, ਯਾਨੀ ਕਿ ਟੋਟਲ ਚਾਲੀ ਕਨਾਲਾਂ ਸੀ, ਉਸ ਦੇ ਵਿੱਚ ਆਪਾਂ ਅੱਠ ਲੈ ਲਈਆਂ, ਤਾਂ ਕਰਕੇ ਇਹ ਅੱਠ ਬਟਾ ਚਾਲੀ ਹਿੱਸਾ ਲਿਖਿਆ ਹੋਇਆ ਹੈ। ਅਤੇ ਇੱਥੇ ਲਿਖਤਾ ਵੀ ਆਪਾਂ ਅੱਠ ਕਨਾਲ ਦੀ ਜਿਹੜੀ ਰਜਿਸਟਰੀ ਕਰਵਾ ਰਹੇ ਹਾਂ। ਜੇਕਰ ਅਸੀਂ ਇਸ ਦਾ ਹਿੱਸਾ ਕੱਢਣਾ ਹੋਵੇ ਤਾਂ ਕਿਵੇਂ ਕਰ ਦਿੰਦੇ ਹਾਂ? ਜਿਹੜੀਆਂ ਕਨਾਲਾਂ ਹੁੰਦੀਆਂ ਟੋਟਲ, ਜਿੰਨੇ 'ਚ ਹਿੱਸਾ ਦੇ ਰਹੇ ਹਾਂ ਆਪਾਂ, ਚਾਲੀ ਗੁਣਾ ਵੀਹ ਕਰਕੇ, ਠੀਕ ਹੈ, ਉਹਦੇ ਮਰਲੇ ਬਣਾ ਲਾਂਗੇ। ਜਿੰਨੇ ਵੀ ਮਰਲੇ ਬਣਦੇ ਹੁੰਦੇ, ਜਿਵੇਂ ਅੱਠ ਸੌ ਬਣ ਗਿਆ, ਠੀਕ ਹੈ। ਅੱਠ ਸੌ ਨੂੰ ਆਪਾਂ ਕੀ ਕਰਾਂਗੇ? ਜਿਹੜਾ ਬੈਕ ਬਟੇ ਤੋਂ ਬਾਅਦ ਵਾਲੀ ਰਕਮ ਹੁੰਦੀ ਹੈ, ਮੈਂ ਤੁਹਾਨੂੰ ਦੱਸਿਆ ਸੀ, ਜਿਵੇਂ ਤੁਹਾਨੂੰ ਦੱਸਿਆ ਹੋਇਆ ਸੀ ਕਿ ਹਿੱਸਾ ਕਿਵੇਂ ਕੱਢ ਦਿੰਦੇ, ਠੀਕ ਹੈ, ਬਹੁਤ ਵਾਰ ਰਿਪੀਟ ਕਰ ਚੁੱਕਿਆ। ਜਿਵੇਂ ਹੁਣ ਆਪਾਂ ਅੱਠ ਬਟਾ ਚਾਲੀ ਹਿੱਸੇ ਦੀ ਰਜਿਸਟਰੀ ਕਰਾ ਰਹੇ ਹਾਂ, ਠੀਕ ਹੈ। ਇੱਥੇ ਅੱਠ ਬਟਾ ਚਾਲੀ ਲਿਖਿਆ ਹੋਇਆ, ਅੱਠ ਬਟਾ ਚਾਲੀ। ਤਾਂ ਹਿੱਸਾ ਕੱਢਣ ਵੇਲੇ ਕੀ ਕਰਦੇ ਨੇ? ਆਪਣੀ ਜੋ ਉੱਪਰਲੀ ਰਕਮ ਹੁੰਦੀ ਹੈ, ਠੀਕ ਹੈ, ਬਟੇ ਤੋਂ ਉੱਪਰ ਹੁੰਦੀ, ਜਿਵੇਂ ਅੱਠ ਹੈ, ਇਸ ਦੇ ਨਾਲ ਤਾਂ ਆਪਾਂ ਕਰਦੇ ਹੁੰਦੇ ਹਾਂ ਗੁਣਾ, ਠੀਕ ਹੈ। ਜੋ ਨੀਚੇ ਸ਼ਾ ਹੁੰਦਾ ਗਾ, ਬਟੇ ਤੋਂ ਹੇਠਾਂ ਹੁੰਦਾ, ਉਸ ਦੇ ਨਾਲ ਆਪਾਂ ਕਰ ਦਿੰਦੇ ਹਾਂ ਡਿਵਾਈਡ, ਯਾਨੀ ਕਿ ਭਾਗ। ਉੱਪਰਲੇ ਨਾਲ ਮਲਟੀਪਲਾਈ, ਹੇਠਲੇ ਨਾਲ ਡਿਵਾਈਡ। ਜਿਹਨੂੰ ਕਰਦੇ ਨੇ ਜਿਹਨੇ ਟੋਟਲ ਖੇਵਟ ਦੇ ਮਰਲੇ ਹੋਣ। ਇੱਥੇ ਆਪਣੇ ਕੋਲ ਟੋਟਲ ਖੇਵਟ ਕਿੰਨੀ ਹੈ? ਚਾਲੀ ਜ਼ੀਰੋ ਹੈ, ਯਾਨੀ ਕਿ ਚਾਲੀ ਕਨਾਲਾਂ। ਹੁਣ ਇਹਦੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਹਿੱਸਾ ਕੱਢਣ ਲਈ ਕੀ ਕਰਾਂਗੇ? ਮਰਲੇ ਬਣਾਵਾਂਗੇ। ਮਰਲੇ ਕਿਵੇਂ ਬਣਦੇ ਹੁੰਦੇ? ਜਿਵੇਂ ਚਾਲੀ ਕਨਾਲਾਂ ਦੀ ਆਪਣੇ ਕੋਲ ਖੇਵਟ ਹੈ ਅਤੇ ਤੁਹਾਨੂੰ ਹਿੱਸਾ ਆਪਣੇ ਕੋਲ ਹੈਗਾ ਹਿੱਸਾ ਆਪਣੇ ਕੋਲ ਹੈਗਾ ਅੱਠ ਬਟਾ ਚਾਲੀ, ਠੀਕ ਹੈ। ਇਸ ਤਰ੍ਹਾਂ ਹਿੱਸਾ ਹੈਗਾ ਜਿਹੜਾ ਆਪਾਂ ਰਜਿਸਟਰੀ ਵੇਚ ਰਹੇ ਹਾਂ। ਵੇਚ ਆਮ ਤੌਰ 'ਤੇ ਮੈਂ ਤੁਹਾਨੂੰ ਦੱਸਤਾ ਕਿ ਆਪਾਂ ਅੱਠ ਕਨਾਲਾਂ ਵੇਚ ਰਹੇ ਹਾਂ, ਚਾਲੀ ਦੇ ਵਿੱਚੋਂ ਅੱਠ ਵੇਚ ਰਹੇ ਹਾਂ। ਪਰ ਜੇ ਆਪਾਂ ਹਿੱਸਾ ਬਣਾਉਣਾ ਹੋਵੇ ਕਿਵੇਂ ਬਣਦਾ ਹੁੰਦਾ? ਜਿਵੇਂ ਟੋਟਲ ਚਾਲੀ ਕਨਾਲਾਂ 'ਚੋਂ ਵੇਚ ਰਹੇ ਹਾਂ, ਤਾਂ ਇਹਦਾ ਹਿੱਸਾ ਬਣਾਉਣ ਲਈ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਚਾਲੀ ਨੂੰ ਆਪਾਂ ਕੀ ਕਰਾਂਗੇ? ਚਾਲੀ ਗੁਣਾ ਵੀਹ ਕਰਾਂਗੇ ਤਾਂ ਅੱਠ ਸੌ ਮਰਲਾ ਬਣ ਜੂ, ਠੀਕ ਹੈ। ਅੱਠ ਸੌ ਮਰਲਾ ਬਣ ਗਿਆ। ਜਿਹੜੇ ਇੱਧਰ ਪਿੱਛੇ ਜ਼ੀਰੋ ਲਿਖੀ ਹੋਈ ਹੈ, ਜੇਕਰ ਇੱਥੇ ਇੱਕ ਹੋਏ, ਇੱਕ ਤੋਂ ਲੈ ਕੇ ਉੱਨੀ ਤੱਕ, ਯਾਨੀ ਕਿ ਉੱਪਰ ਮਰਲੇ ਹੋਣ ਚਾਲੀ ਕਨਾਲਾਂ ਤੋਂ, ਤਾਂ ਉਹ ਇਹਦੇ ਵਿੱਚ ਐਡ ਹੋ ਜਾਂਦੇ। ਹੁਣ ਇੱਥੇ ਜ਼ੀਰੋ ਹੈ, ਜ਼ੀਰੋ ਐਡ ਕਰਾਂਗੇ ਤਾਂ ਅੱਠ ਸੌ ਹੀ ਰਹਿ ਜੂਗਾ, ਠੀਕ ਹੈ। ਅੱਠ ਸੌ ਮਰਲਾ ਬਣ ਗਿਆ ਸਾਰਾ ਇਹ ਚਾਲੀ ਕਨਾਲਾਂ ਦਾ। ਹੁਣ ਅੱਠ ਸੌ ਮਰਲੇ ਦੇ ਵਿੱਚ ਜਦੋਂ ਆਪਾਂ ਹਿੱਸਾ ਕੱਢਾਂਗੇ, ਕਿਵੇਂ ਕੱਢਾਂਗੇ? ਤੁਹਾਨੂੰ ਦੱਸਿਆ ਵੀ ਜੇ ਟੋਟਲ ਖੇਵਟ ਦੇ ਪਹਿਲਾਂ ਮਰਲੇ ਬਣਾ ਲਓ, ਮਰਲਿਆਂ ਨੂੰ ਤੋਂ ਬਾਅਦ ਜਿਵੇਂ ਅੱਠ ਬਟਾ ਚਾਲੀ ਹਿੱਸਾ, ਅੱਠ ਬਟਾ ਚਾਲੀ ਹਿੱਸਾ ਕਿਵੇਂ ਕੱਢਾਂਗੇ? ਉੱਪਰਲੇ ਨਾਲ ਤਾਂ ਕੀ ਕਰ ਦਿੰਦੇ ਆਪਾਂ? ਗੁਣਾ, ਠੀਕ ਹੈ। ਉੱਪਰਲੇ ਨਾਲ ਗੁਣਾ ਕਰਕੇ ਹੇਠਲੇ ਨਾਲ ਵੰਡ ਕਰ ਦਾਂਗੇ, ਜਿੰਨਾ ਆਨਸਰ ਆ ਗਿਆ। ਜਦੋਂ ਆਪਾਂ ਅੱਠ ਸੌ ਨੂੰ, ਠੀਕ ਹੈ, ਅੱਠ ਸੌ ਨੂੰ ਆਪਾਂ ਕੀ ਕਰਨਾ ਗਾ ਇੱਥੇ? ਅੱਠ ਸੌ ਨੂੰ ਅੱਠ ਦੇ ਨਾਲ ਆਪਾਂ ਕੀ ਕਰਨਾ? ਗੁਣਾ, ਠੀਕ ਹੈ। ਅੱਠ ਸੌ ਆਪਣਾ ਕੀ ਹੈ? ਮਰਲਾ। ਅੱਠ ਬਟਾ ਚਾਲੀ ਹਿੱਸਾ ਆਪਣੇ ਕੋਲ ਇੱਥੇ ਜਿਹੜਾ ਸੇਲ ਕਰ ਰਹੇ ਆ, ਜਦੋਂ ਅੱਠ ਸੌ ਨੂੰ ਅੱਠ ਨਾਲ ਗੁਣਾ ਕਰਾਂਗੇ ਤਾਂ ਆਪਣੇ ਕੋਲ ਕੀ ਆ ਜਾਊਗਾ ਉੱਪਰ? ਇੱਥੇ ਆ ਜਾਊਗਾ ਚੌਂਹਠ ਸੌ, ਠੀਕ ਹੈ। ਹੁਣ ਚੌਂਹਠ ਸੌ ਨੂੰ ਆਪਾਂ ਕੀ ਕਰਾਂਗੇ? ਚਾਲੀ 'ਤੇ ਡਿਵਾਈਡ ਕਰ ਦਾਂਗੇ, ਯਾਨੀ ਕਿ ਭਾਗ ਕਰ ਦਾਂਗੇ, ਤਾਂ ਆਪਣੇ ਕੋਲ ਕੀ ਆਨਸਰ ਆ ਗਿਆ? ਇੱਕ ਸੌ ਸੱਠ। ਇਹ ਇੱਕ ਸੌ ਸੱਠ ਕੀ ਚੀਜ਼ ਹੈ? ਇੱਕ ਸੌ ਸੱਠ ਆਪਣੇ ਕੋਲੇ ਮਰਲੇ ਆ ਗਏ, ਕਿਉਂਕਿ ਆਪਾਂ ਮਰਲਿਆਂ ਨਾਲ ਭਾਗ ਕਰਿਆ ਤਾਂ ਇੱਥੇ ਮਰਲੇ ਹੀ ਆਨਸਰ ਆਵੇਗਾ। ਮਰਲੇ ਇੱਕ ਸੌ ਸੱਠ, ਇੱਕ ਸੌ ਸੱਠ ਮਰਲੇ ਦਾ ਮਤਲਬ ਕੀ ਹੁੰਦਾ ਹੈ? ਯਾਨੀ ਕਿ ਇੱਕ ਕਿੱਲਾ, ਕਿਉਂਕਿ ਕਿੱਲੇ ਦੇ ਵਿੱਚ ਇੱਕ ਸੌ ਸੱਠ ਮਰਲੇ ਹੁੰਦੇ ਨੇ, ਯਾਨੀ ਕਿ ਅੱਠ ਕਨਾਲਾਂ। ਇੱਕ ਕਨਾਲ ਦੇ ਵਿੱਚ ਹੁੰਦੇ ਆ ਵੀਹ, ਠੀਕ ਹੈ। ਤਾਂ ਅੱਠ ਕਨਾਲਾਂ ਦੇ ਵਿੱਚ ਕਿੰਨੇ ਹੋ ਗਏ? ਇੱਕ ਸੌ ਸੱਠ ਮਰਲੇ ਹੋ ਗਏ। ਇੱਦਾਂ ਕਰਕੇ ਆਪਾਂ ਹਿੱਸਾ ਕੱਢ ਸਕਦੇ ਹਾਂ। ਤੇ ਹੁਣ ਵੱਧਦੇ ਆਪਾਂ ਫਿਰ ਤੋਂ ਇੰਤਕਾਲ ਦੇ ਵੱਲ।
ਠੀਕ ਹੈ। ਇੱਥੇ ਤੁਸੀਂ ਦੇਖ ਰਹੇ ਸੀ ਵੀ ਇੰਤਕਾਲ ਦਾ ਨੰਬਰ, ਰਜਿਸਟਰੀ ਦੀ ਮਿ ਰਜਿਸਟਰੀ ਨੰਬਰ, ਰਜਿਸਟਰੀ ਦੀ ਮਿਤੀ, ਇੰਤਕਾਲ ਦੀ ਮਿਤੀ। ਰਾਜੀ ਦਾਦੀ ਮਤਲਬ ਜ਼ਮੀਨ ਦੀ ਤਾਦਾਦ ਚਾਲੀ ਕਨਾਲਾਂ, ਯਾਨੀ ਕਿ ਚਾਲੀ ਕਨਾਲਾਂ ਦੀ ਖੇਵਟ ਵਿੱਚੋਂ ਅੱਠ ਬਟਾ ਚਾਲੀ ਹਿੱਸਾ, ਮਤਲਬ ਚਾਲੀ ਵਿੱਚੋਂ ਅੱਠ ਕਨਾਲਾਂ, ਠੀਕ ਹੈ। ਇੱਥੇ ਲਿਖ ਵੀ ਦਿੱਤਾ ਅੱਠ ਕਨਾਲਾਂ। ਸਾਲਮ ਖੇਵਟ, ਸਾਲਮ ਦਾ ਮਤਲਬ ਹੁੰਦਾ ਹੈ ਸਾਰੀ ਖੇਵਟ, ਠੀਕ ਹੈ। ਸਾਲਮ ਜੇਕਰ ਨਾ ਲਿਖਿਆ ਹੋਵੇ ਤਾਂ ਕਿਸੇ ਖਤੌਨੀ ਦੇ ਵਿੱਚੋਂ ਬੈ ਹੁੰਦੀ, ਯਾਨੀ ਕਿ ਸਾਰੀ ਖੇਵਟ ਚੋਂ ਨਹੀਂ ਹੁੰਦੀ, ਠੀਕ ਹੈ। ਸਾਲਮ ਖੇਵਟ ਮਤਲਬ ਸਾਰੀ ਖੇਵਟ। ਖੇਵਟ ਦਾ ਨੰਬਰ ਲਿਖਿਆ ਹੋਇਆ ਦਸ ਬਟਾ ਸੌ। ਇਹ ਕਿਹੜਾ ਲਿਖਿਆ ਹੋਇਆ ਤੁਸੀਂ ਇੱਧਰ ਜਿਹੜਾ ਜਮਾਬੰਦੀ 'ਚ ਲਿਖਿਆ ਹੁੰਦਾ ਹੈ ਨਵੀਂ ਖੇਵਟ ਦਸ ਬਟਾ ਨੌ ਖੇਵਟ ਇੱਥੇ, ਤਾਂ ਇਹਦੇ ਵਿੱਚ ਨਵਾਂ ਨੰਬਰ ਜਿਹੜਾ ਉਸ ਦੇ ਵਿੱਚ ਮੈਂਸ਼ਨ ਕੀਤਾ ਜਾਵੇਗਾ। ਇੱਥੇ ਦਸ ਨਵੀਂ ਖੇਵਟ ਹੈ, ਦਸ ਸੌ ਕੀ ਲਿਖਿਆ ਹੁੰਦਾ? ਸੌ ਹੁੰਦਾ ਖਤੌਨੀ, ਸੌ ਹੁੰਦਾ ਖਤੌਨੀ, ਤਾਂ ਮਗਰ ਲਿਖ ਦਿੰਦੇ ਖਤੌਨੀ, ਦਸ ਬਟਾ ਸੌ ਖੇਵਟ। ਜੇਕਰ ਇੱਕ ਤੋਂ ਜ਼ਿਆਦਾ ਖਤੌਨੀਆਂ ਹੋਣ ਤਾਂ ਕੀ ਲਿਖਿਆ, ਜਿਵੇਂ ਸੌ ਤੋਂ ਇਹਦੇ ਵਿੱਚ ਦੋ ਤਿੰਨ ਖਤੌਨੀਆਂ, ਜਿਵੇਂ ਸੌ, ਇੱਕ ਸੌ ਇੱਕ, ਇੱਕ ਸੌ ਤਿੰਨ, ਤਿੰਨ ਖਤੌਨੀਆਂ, ਤਾਂ ਲਿਖਿਆ ਜਾਊਗਾ ਦਸ ਬਟਾ ਸੌ ਤੋਂ ਇੱਕ ਸੌ ਤਿੰਨ, ਇਸ ਤਰ੍ਹਾਂ ਖੇਵਟ ਨੰਬਰ ਲਿਖਿਆ ਜਾਊਗਾ, ਠੀਕ ਹੈ। ਜੇਕਰ ਇੱਕ ਤੋਂ ਜ਼ਿਆਦਾ ਖਤੌਨੀਆਂ, ਮੰਨ ਲਓ ਤਿੰਨ ਖਤੌਨੀਆਂ, ਇਹਦੇ ਵਿੱਚ ਇੱਕ ਹੀ ਹੈ, ਤਾਂ ਕਰਕੇ ਦਸ ਬਟਾ ਸੌ ਲਿਖਿਆ ਹੋਇਆ ਹੈਗਾ। ਉਹ ਤੋਂ ਬਾਅਦ ਲਿਖਿਆ ਹੁੰਦਾ ਵੀ ਵੱਲੋਂ, ਕਿਸ ਵੱਲੋਂ ਜਿਹੜਾ ਇੰਤਕਾਲ ਕਰਾਇਆ ਰਹੀ ਕਰਾਇਆ ਜਾ ਰਿਹਾ, ਠੀਕ ਹੈ। ਮੋਹਨ ਪੁੱਤਰ ਸ਼ਾਮ ਪੁੱਤਰ ਰਾਮ, ਇਹ ਬੰਦਾ ਵੇਚਣ ਵਾਲਾ। ਬਾਹੱਕ, ਬਾਹੱਕ ਹੁੰਦਾ ਵੀ ਕਿਸ ਦੇ ਹੱਕ ਵਿੱਚ ਹੋ ਰਿਹਾ, ਠੀਕ ਹੈ, ਹੋ ਰਿਹਾ ਹੈਗਾ ਬਿੱਕਰ ਪੁੱਤਰ ਜੋਗਿੰਦਰ ਪੁੱਤਰ ਜਸਪਾਲ। ਉਹ ਤੋਂ ਬਾਅਦ ਲਿਖਿਆ ਹੁੰਦਾ ਬੈ, ਬੈ ਦਾ ਇੰਤਕਾਲ ਮਨਜ਼ੂਰ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਬੈ ਦਾ ਇੰਤਕਾਲ ਇਸ ਤਰ੍ਹਾਂ ਦਿੱਤਾ ਜਾਂਦਾ। ਹੁਣ ਟੋਟਲ ਪਹਿਲਾਂ ਇੱਥੇ ਚਾਲੀ ਕਨਾਲਾਂ ਦਾ ਮੋਹਨ ਸਿੰਘ ਇਕੱਲਾ ਜਿਹੜਾ ਮਾਲਕ ਸੀਗਾ, ਠੀਕ ਆ, ਸਾਰੀ ਖੇਵਟ ਦਾ ਇਕੱਲਾ ਮਾਲਕ ਸੀਗਾ, ਅਤੇ ਇਹਦੇ ਵਿੱਚੋਂ ਹੁਣ ਇਹਨੇ ਕੀ ਕਰਤੀ, ਅੱਠ ਕਨਾਲਾਂ ਸੇਲ ਕਰਤੀ, ਠੀਕ ਆ। ਤਾਂ ਪਿੱਛੇ ਕਿੰਨੀਆਂ ਰਹਿ ਜਾਣਗੀਆਂ? ਚਾਲੀ 'ਚੋਂ ਜੇ ਅੱਠ ਕੱਢ ਕੇ ਆਪਾਂ ਬੱਤੀ ਰਹਿ ਜਾਣਗੀਆਂ, ਬੱਤੀ ਕਨਾਲਾਂ। ਤਾਂ ਚਾਰ ਸਾਲ ਬਾਅਦ ਜਦੋਂ ਨਵੀਂ ਜਮ੍ਹਾਂਬੰਦੀ ਬਣੂਗੀ, ਠੀਕ ਹੈ, ਚਾਰ ਸਾਲ ਬਾਅਦ ਜਦੋਂ ਨਵੀਂ ਜਮ੍ਹਾਂਬੰਦੀ ਬਣੂਗੀ ਤਾਂ ਇਹ ਨੋਟ ਚੱਕਿਆ ਜਾਊਗਾ। ਜਿਹੜਾ ਆਹ ਨਵਾਂ ਮਾਲਕ ਹੈ ਬਿੱਕਰ, ਇਹ ਕਿੱਥੇ ਆ ਜਾਊਗਾ? ਇੱਥੇ ਆ ਜਾਊਗਾ, ਠੀਕ ਹੈ। ਇਹਦੀ ਥਾਂ 'ਤੇ ਇਹਦਾ ਹਿੱਸਾ ਅੱਡ ਬਣ ਜੂਗਾ ਅਤੇ ਬਿੱਕਰ ਦਾ ਅੱਡ ਬਣ ਜੂ। ਹੁਣ ਇਹ ਇਕੱਲਾ ਮਾਲਕ ਹੈ ਤਾਂ ਕਰਕੇ ਇਹਦਾ ਕੋਈ ਹਿੱਸਾ ਨਹੀਂ ਪਾਇਆ ਹੋਇਆ। ਹੁਣ ਆਪਾਂ ਵੱਧਦੇ ਹਾਂ ਵੀ ਇਹਦਾ ਨੋਟ ਇੱਥੋਂ ਚੱਕ ਕੇ ਕਿਵੇਂ ਇੱਧਰ ਮਾਲਕੀ ਦੇ ਵਿੱਚ ਆਊਗਾ। ਸੋ ਚਾਰ ਸਾਲ ਬਾਅਦ ਜਦੋਂ ਜਮ੍ਹਾਂਬੰਦੀ ਦੁਬਾਰੇ ਅਪਡੇਟ ਹੋਵੇਗੀ, ਅਪ ਜਮ੍ਹਾਂਬੰਦੀ ਕਿਹੜੇ ਸਾਲ ਦੀ ਹੋਊਗੀ? ਮੰਨ ਲਓ ਤੁਹਾਡੀ ਪਿਛਲੀ ਜਮ੍ਹਾਂਬੰਦੀ ਸਾਲ ਚੱਲ ਰਿਹਾ ਸੀ ਦੋ ਹਜ਼ਾਰ ਬਾਰਾਂ ਤੇਰਾਂ, ਠੀਕ ਹੈ, ਤਾਂ ਇਹਦੇ ਵਿੱਚ ਚਾਰ ਐਡ ਕਰੋਗੇ, ਚਾਰ ਸਾਲਾਂ ਬਾਅਦ ਨਵੀਂ ਜਮ੍ਹਾਂਬੰਦੀ ਕਿੰਨੇ ਦੀ ਹੋਊਗੀ? ਦੋ ਹਜ਼ਾਰ ਸਤਾਰਾਂ ਅਠਾਰਾਂ ਦੀ ਹੋਊਗੀ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਅਗਲੀ ਹੋਊਗੀ ਅਠਾਰਾਂ ਦੇ ਵਿੱਚ ਚਾਰ ਜਿਹੜੇ ਬਾਈ, ਠੀਕ ਹੈ, ਦੋ ਹਜ਼ਾਰ ਬਾਈ ਤੇਈ ਦੀ ਹੋਊਗੀ। ਅਤੇ ਜਦੋਂ ਵੀ ਨਵੀਂ ਜਮ੍ਹਾਂਬੰਦੀ ਬਣੂਗੀ ਖੇਵਟ ਨੰਬਰ ਚੇਂਜ ਹੋ ਜਾਏਗਾ। ਜੇਕਰ ਪਹਿਲਾਂ ਪਿਛ ਇਸ ਤੋਂ ਪਹਿਲਾਂ ਵਾਲੀਆਂ ਖੇਵਟਾਂ ਵਿੱਚ ਕੋਈ ਬਦਲਾਵ ਨਹੀਂ ਹੋਇਆ, ਨਵੀਂ ਖੇਵਟ ਪਿੱਛੇ ਨਹੀਂ ਬਣੀ, ਤਾਂ ਉਹੀ ਰਹੇਗੀ। ਜੇਕਰ ਪਹਿਲਾਂ ਤੋਂ ਹੀ ਕੋਈ ਖੇਵਟਾਂ ਬਣ ਰਹੀਆਂ ਨੇ, ਠੀਕ ਹੈ, ਕਿਸੇ ਹੋਰ ਖਾਤੇ ਦੀਆਂ, ਤਾਂ ਇਹ ਖੇਵਟ ਵੀ ਬਦਲ ਜਾਵੇਗੀ। ਮੰਨ ਲਓ ਪ- ਪਿਛਲੇ ਖਾਤਿਆਂ ਵਿੱਚ ਕਿਸੇ ਹੋਰ ਨੇ ਇੱਕ ਨਵੀਂ ਖੇਵਟ ਬਣਵਾ ਲਈ, ਆਪਦਾ ਖਾਤਾ ਅੱਡ ਕਰਾ ਲਿਆ, ਅਤੇ ਇਹਦਾ ਜਿਹੜਾ ਖੇਵਟ ਨੰਬਰ ਬਦਲ ਗਿਆ। ਪੁਰਾਣੀ ਖੇਵਟ ਕਿੰਨੀ ਸੀ? ਦਸ। ਹੁਣ ਜਿਹੜੀ ਪਹਿਲਾਂ ਨਵੀਂ ਖੇਵਟ ਸੀ ਦਸ ਬਟਾ ਨੌ ਸੀ ਜਿਵੇਂ, ਹੁਣ ਉਹ ਨੌ ਕੱਟਿਆ ਜਾਊਗਾ, ਠੀਕ ਆ। ਹੁਣ ਪੁਰਾਣੀ ਕਿਹੜੀ ਰਹਿ ਜੂਗੀ? ਦਸ, ਯਾਨੀ ਕਿ ਪਿਛਲੇ ਚਾਰ ਸਾਲਾਂ 'ਚ ਦਸ ਸੀ ਇਹ ਖੇਵਟ, ਹੁਣ ਇਹ ਬਦਲ ਕੇ ਗਿਆਰਾਂ ਹੋ ਗਈ, ਤਾਂ ਕਰਕੇ ਇਹ ਗਿਆਰਾਂ ਬਟਾ ਦਸ ਲਿਖਿਆ ਹੋਇਆ ਹੈਗਾ। ਅਤੇ ਖਤੌਨੀ ਨੰਬਰ ਵੀ ਬਦਲ ਜਾਵੇਗਾ, ਕਿਉਂਕਿ ਨਵੀਂ ਖੇਵਟ ਕਰਕੇ ਉਹਦੇ ਵਿੱਚ ਇੱਕ ਖਤੌਨੀ ਵੱਧ ਗਈ ਹੋਣੀ ਆ, ਤਾਂ ਇਹ ਜਿਹੜੀ ਪਹਿਲਾਂ ਸੌ ਖਤੌਨੀ ਸੀ ਹੁਣ ਇੱਥੇ ਇੱਕ ਸੌ ਇੱਕ ਬਣ ਚੁੱਕੀ ਹੈ, ਠੀਕ ਹੈ। ਤਾਂ ਕਰਕੇ ਇਸ ਤਰ੍ਹਾਂ ਚੀਜ਼ਾਂ ਜਿਹੜੀਆਂ ਇਹ ਬਦਲਦੀਆਂ ਰਹਿੰਦੀਆਂ ਨੇ। ਹੁਣ ਮੋਹਨ ਪਹਿਲਾਂ ਜੇਕਰ ਤੁਸੀਂ ਦੇਖਿਆ ਹੋਣਾ, ਵੀਡੀਓ ਬੈਕ ਕਰਕੇ ਦੇਖ ਲਓ ਜੇਕਰ ਕੁਝ ਵੀ ਚੇਤਾ ਨਹੀਂ ਰਿਹਾ ਰਿਹਾ ਜਾਂ ਕਾਪੀ 'ਤੇ ਨੋਟ ਕਰਦੇ ਰਹੋ। ਪਹਿਲਾਂ ਇੱਥੇ ਆਹ ਹਿੱਸਾ ਨਹੀਂ ਲਿਖਿਆ ਹੋਇਆ ਸੀ, ਅਤੇ ਜਿਹੜਾ ਹੁਣ ਇਹ ਇੱਥੇ ਨਵਾਂ ਨਾਮ ਐਡ ਹੋ ਗਿਆ ਜਿਹੜੇ ਜਿਹੜੇ ਨੂੰ ਜ਼ਮੀਨ ਵੇਚੀ ਸੀ ਅੱਠ ਕਨਾਲਾਂ, ਠੀਕ ਆ, ਹੁਣ ਆਪਾਂ ਵੇਚਿਆ ਸੀਗਾ ਅੱਠ ਬਟਾ ਚਾਲੀ ਹਿੱਸਾ। ਸੋ ਜਿਹੜਾ ਹਿੱਸਾ ਇੰਤਕਾਲ ਦੇ ਵਿੱਚ ਪਾਇਆ ਹੋਵੇ ਉਹੀ ਹਿੱਸਾ ਜਿਹੜਾ ਇੱਥੇ ਮਾਲਕੀ ਦੇ ਵਿੱਚ ਆ ਜਾਂਦਾ, ਠੀਕ ਆ। ਤੁਸੀਂ ਇੱਥੇ ਦੇਖ ਰਹੇ ਹੋ, ਇੱਥੇ ਹੁਣ ਹਿੱਸਾ ਐਡ ਹੋ ਗਿਆ ਨਵਾਂ ਆਪਣਾ ਅੱਠ ਬਟਾ ਚਾਲੀ, ਅੱਠ ਬਟਾ ਚਾਲੀ ਹਿੱਸਾ ਜਿਹੜਾ ਇੰਤਕਾਲ ਦੇ ਵਿੱਚ ਵੇਚਿਆ ਸੀਗਾ। ਕਿਹਨੇ ਵੇਚਿਆ? ਮੋਹਨ ਸਿੰਘ ਨੇ। ਪਰ ਮੋਹਨ ਸਿੰਘ ਦਾ ਬੱਤੀ ਬਟਾ ਚਾਲੀ ਹਿੱਸਾ ਕਿਵੇਂ ਬਣਿਆ, ਇਹ ਤੁਹਾਨੂੰ ਦੱਸਿਆ ਸੀ। ਮੋਹਨ ਸਿੰਘ ਮਾਲਕ ਕਿੰਨੇ ਦਾ ਸੀਗਾ ਟੋਟਲ? ਪਹਿਲਾਂ ਚਾਲੀ ਕਨਾਲਾਂ ਦਾ, ਠੀਕ ਹੈ, ਚਾਲੀ ਕਨਾਲਾਂ ਦਾ ਮਾਲਕ ਸੀਗਾ, ਯਾਨੀ ਕਿ ਚਾਲੀ ਬਟਾ ਚਾਲੀ ਹਿੱਸਾ ਬਰਾਬਰ ਇੱਕ ਬਟਾ ਇੱਕ ਹਿੱਸੇ ਦਾ ਮਾਲਕ ਸੀ। ਇੱਕ ਬਟਾ ਇੱਕ ਨੂੰ ਆਪਾਂ ਲਿਖੀਏ ਚਾਹੇ ਨਾ ਲਿਖੀਏ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਤੇ ਚਾਲੀ ਦੇ ਵਿੱਚੋਂ ਪਰ ਉਹਨੇ ਕੀ ਕਰਤੇ, ਅੱਠ ਕਨਾਲਾਂ ਵੇਚ ਦਿੱਤੀਆਂ, ਪਿੱਛੇ ਕਿੰਨੀਆਂ ਰਹਿ ਗਈਆਂ? ਬੱਤੀ। ਤਾਂ ਕਰਕੇ ਲਿਖਿਆ ਹੈ ਵੀ ਹੁਣ ਚਾਲੀ ਦੇ ਵਿੱਚੋਂ ਮੋਹਨ ਕੋਲੇ ਸਿਰਫ ਬੱਤੀ ਕਨਾਲਾਂ ਨੇ, ਤਾਂ ਕਰਕੇ ਬੱਤੀ ਬਟਾ ਚਾਲੀ ਹਿੱਸਾ ਲਿਖਿਆ ਹੋਇਆ ਹੈ, ਠੀਕ ਹੈ। ਬੱਤੀ ਬਟਾ ਚਾਲੀ ਹਿੱਸਾ ਜਿਹੜਾ ਹੁਣ ਮੋਹਨ ਦਾ ਰਹਿ ਗਿਆ, ਠੀਕ ਹੈ। ਬੱਤੀ ਚਾਲੀ ਚੋਂ ਬੱਤੀ ਕਨਾਲਾਂ ਤਾਂ ਹੋ ਗਈਆਂ ਮੋਹਨ ਦੀਆਂ। ਹੁਣ ਚਾਲੀ ਬਟਾ ਅੱਠ ਲਿਖਿਆ ਹੋਇਆ ਬਿੱਕਰ ਦਾ, ਯਾਨੀ ਕਿ ਅੱਠ ਕਨਾਲਾਂ ਇਸ ਦੀਆਂ ਅਤੇ ਬੱਤੀ ਇਹਦੀਆਂ, ਟੋਟਲ ਚਾਲੀ ਹੋ ਗਿਆ। ਅਤੇ ਟੋਟਲ ਪਿੱਛੇ ਵੀ ਜਿਹੜੇ ਚਾਲੀ ਵੀ ਚਾਲੀ 'ਚ ਬੱਤੀ ਇਹਦੀਆਂ ਅਤੇ ਅੱਠ ਇਹਦੀਆਂ, ਠੀਕ ਹੈ। ਇਸ ਕਰਕੇ ਇਹ ਹਿੱਸੇ ਇੱਦਾਂ ਬਣ ਜਾਂਦੇ ਆ, ਅਤੇ ਇੱਧਰ ਜਿਹੜਾ ਸਾਈਡ 'ਤੇ ਨੋਟ ਹੁੰਦਾ ਉਹ ਚੱਕੇ ਜਾਂਦੇ ਆ, ਠੀਕ ਹੈ, ਅੱਠ ਨੰਬਰ ਖਾਨੇ ਦੇ ਵਿੱਚੋਂ। ਅਤੇ ਇੱਦਾਂ ਕਰਕੇ ਜਿਹੜੇ ਮਾਲਕ ਐਡ ਹੋ ਜਾਂਦੇ, ਜਿੰਨੇ ਵੀ ਇੰਤਕਾਲ ਹੋਣਗੇ ਸਾਂਝੇ ਖਾਤੇ 'ਚੋਂ ਰਜਿਸਟਰੀ ਹੋਊਗੀ, ਇਸ ਇਸ ਖਾਤੇ ਵਿੱਚ ਐਡ ਹੋਈ ਜਾਣਗੇ ਮਾਲਕ। ਜਿਵੇਂ ਜਿਵੇਂ ਇੰਤਕਾਲਾਂ ਦੇ ਵਿੱਚ ਹਿੱਸਾ ਹੋਊਗਾ ਇੱਥੇ ਐਡ ਹੁੰਦਾ ਜਾਵੇ। ਇਹਦਾ ਅੱਠ ਬਟਾ ਚਾਲੀ ਹਿੱਸਾ ਸੀ, ਹੁਣ ਇਹਦਾ ਅੱਠ ਬਟਾ ਚਾਲੀ ਇੱਧਰ ਐਡ ਹੋ ਗਿਆ, ਇੰਤਕਾਲ ਉੱਧਰੋਂ ਚੱਕਿਆ ਗਿਆ। ਬਟ ਇਹਦਾ ਕੋਈ ਹਿੱਸਾ ਨਹੀਂ ਸੀ, ਇਹਦੇ ਚਾਲੀ ਦੇ ਚਾਲੀ ਮਾਲਕ ਸੀ, ਇੱਕ ਬਟਾ ਇੱਕ ਹਿੱਸਾ ਸੀ, ਤਾਂ ਕਰਕੇ ਇਹਨੇ ਜਿਹੜਾ ਆਪਦਾ ਕੁਛ ਅੱਠ ਕਨਾਲਾਂ ਵੇਚ ਦਿੱਤੀਆਂ, ਹੁਣ ਕੋਲ ਸਿਰਫ ਬੱਤੀ ਕਨਾਲਾਂ ਰਹਿ ਗਈਆਂ। ਕਿੰਨੇ ਚੋਂ? ਚਾਲੀ ਚੋਂ। ਅੱਠ ਕਨਾਲਾਂ ਇਹਦੇ ਕੋਲੇ ਆ, ਕਿੰਨੇ ਚੋਂ ਆ? ਚਾਲੀ ਚੋਂ। ਤਾਂ ਇਸ ਤਰ੍ਹਾਂ ਇਹ ਹਿੱਸੇ ਬਣ ਜਾਂਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ। ਆਪਾਂ ਦੱਸਣ ਜਾ ਰਹੇ ਵੀ ਜੇਕਰ ਖਾਸ ਨੰਬਰ ਬੈਕ ਕਰਿਆ ਹੋਵੇ ਤਾਂ ਕਿਵੇਂ ਮਾਲਕੀ ਕਿੱਥੇ ਦਰਸਾਈ ਜਾਂਦੀ ਹੈ। ਪਹਿਲਾਂ ਸਾਂਝੇ ਖਾਤੇ ਚਾਲੀ ਕਨਾਲਾਂ 'ਚੋਂ ਸੀ, ਠੀਕ ਹੈ, ਅੱਠ ਕਨਾਲਾਂ ਵੇਚੀਆਂ ਸੀ ਤਾਂ ਮਾਲਕੀ ਆ ਗਈ ਸੀ ਖਾਨਾ ਨੰਬਰ ਤਿੰਨ ਦੇ ਵਿੱਚ ਇੱਥੇ, ਠੀਕ ਹੈ, ਅੱਠ ਬਟਾ ਚਾਲੀ ਹਿੱਸਾ ਬਿੱਕਰ ਦਾ। ਪਰ ਜੇਕਰ ਖਾਸ ਨੰਬਰ ਬੈਕ ਕਰਿਆ ਹੋਵੇ ਤਾਂ ਮਾਲਕੀ ਕਿੱਥੇ ਆਊਗੀ? ਮਾਲਕੀ ਆਊਗੀ ਆਪਣੀ ਜਿਹੜੀ ਉਹ ਖਾਨਾ ਨੰਬਰ ਚਾਰ ਦੇ ਵਿੱਚ। ਕਿਵੇਂ ਆਊਗੀ, ਪਹਿਲਾਂ ਆਪਾਂ ਦੇਖ ਲਈਏ ਉਹਦਾ ਇੰਤਕਾਲ ਕਿ ਕਿਵੇਂ ਨੋਟ ਦਿੱਤਾ ਹੁੰਦਾ, ਠੀਕ ਹੈ। ਹੁਣ ਇੱਥੇ ਚਾਲੀ ਕਨਾਲਾਂ ਦਾ ਪਹਿਲਾ ਵਾਂਗ ਮੋਹਨ ਸਿੰਘ ਇਕੱਲਾ ਮਾਲਕ ਹੈ। ਇਹ ਕਿੱਲਾ ਨੰਬਰ ਲਿਖੇ ਹੋਏ ਆਪਣੇ ਕੋਲ ਸਾਰੇ, ਠੀਕ ਹੈ, ਇਹ ਕਿੱਲਾ ਨੰਬਰ ਲਿਖੇ ਹੋਏ ਆ, ਇਹ ਜ਼ਮੀਨ ਲਿਖੀ ਹੋਈ ਹੈ ਵੀ ਕਿਹੜੇ ਕਿੱਲੇ 'ਚ ਕਿੰਨੀ ਜ਼ਮੀਨ ਹੈ। ਅਤੇ ਜਦੋਂ ਬੈਕ ਕਰਿਆ ਉਹਨੇ, ਠੀਕ ਹੈ, ਮੋਹਨ ਨੇ ਕੀ ਕਰਿਆ, ਉਵੇਂ ਇੱਕ ਇੰਤਕਾਲ ਨੰਬਰ, ਰਜਿਸਟਰੀ ਦੀ ਨੰਬਰ, ਰਜਿਸਟਰੀ ਦੀ ਮਿਤੀ, ਇੰਤਕਾਲ ਦੀ ਮਿਤੀ, ਅੱਠ ਕਨਾਲਾਂ ਬੈਕ ਕਰੀਆਂ, ਠੀਕ ਹੈ। ਪਹਿਲਾਂ ਲਿਖਿਆ ਹੋਇਆ ਸੀ ਆਪਾਂ ਚਾਲੀ, ਪਹਿਲਾਂ ਵਾਲੇ ਇੰਤਕਾਲ 'ਚ ਕੀ ਲਿਖਿਆ? ਚਾਲੀ ਕਨਾਲ ਦਾ ਅੱਠ ਬਟਾ ਚਾਲੀ ਹਿੱਸਾ। ਪਰ ਇੱਥੇ ਇੱਥੇ ਕੋਈ ਹਿੱਸਾ ਨਹੀਂ ਲਿਖਿਆ। ਇੱਥੇ ਕੀ ਲਿਖਿਆ ਹੋਇਆ ਸਿੱਧਾ ਆਪਣੇ ਕੋਲੇ?
ਅੱਠ ਕਨਾਲਾਂ ਪਾਤੀਆਂ ਅਤੇ ਇੱਥੇ ਇੱਕ ਨੰਬਰ ਪਾਤਾ ਖਾਸ, ਇੱਕ ਮਸਤੀਲ ਦਾ, ਠੀਕ ਹੈ, ਪੰਜ ਅੱਠ ਜ਼ੀਰੋ, ਯਾਨੀ ਕਿ ਇੰਨਾ ਹਿੱਸਾ ਜਿਹੜਾ ਬੈ ਕਰਤਾ। ਪਹਿਲਾਂ ਸਾਂਝੇ ਖਾਤੇ 'ਚ ਸੀ, ਹੁਣ ਖਾਸ ਨੰਬਰ। ਬਾਕੀ ਨੋਟ ਉਵੇਂ ਹੈ, ਜਿਵੇਂ ਵੱਲੋਂ ਕਿਹਦੇ ਕਰਿਆ ਗਿਆ, ਮੋਹਨ ਸਿੰਘ ਪੁੱਤਰ ਸ਼ਾਮ ਸਿੰਘ ਵੱਲੋਂ, ਬਾਹੱਕ ਕਿਹਦੇ ਹੱਕ 'ਚ ਹੈ, ਬਿੱਕਰ ਸਿੰਘ ਦੇ, ਠੀਕ ਹੈ। ਇਹ ਕਿਹੜਾ ਕਿੱਲਾ ਇਹਨੂੰ ਬੈ ਕਰਤਾ, ਜਿਵੇਂ ਇੱਕ ਮਸਤੀਲ ਦਾ ਪੰਜ ਅੱਠ ਜ਼ੀਰੋ, ਇਹ ਕਿੱਲਾ ਨੰਬਰ ਇਹ ਆ ਗਿਆ, ਠੀਕ ਆ। ਇਹ ਇੱਕ ਕਿੱਲਾ ਇਹਨੂੰ ਖਾਸ ਨੰਬਰ ਦੇਤਾ ਮੋਹਨ ਸਿੰਘ ਨੂੰ, ਮੋਹਨ ਸਿੰਘ ਨੇ ਬਿੱਕਰ ਸਿੰਘ ਨੂੰ, ਠੀਕ ਹੈ। ਤਾਂ ਇਸ ਦਾ ਨੋਟ ਕਿਵੇਂ ਆਊਗਾ ਇੱਧਰ ਹੁਣ ਖਾਨਾ ਨੰਬਰ ਚਾਰ ਦੇ ਵਿੱਚ? ਤੁਹਾਨੂੰ ਦੱਸਿਆ ਸੀ ਜਿਹੜਾ ਸਾਂਝੇ ਖਾਤੇ 'ਚ ਜ਼ਮੀਨ ਬੈ ਹੋਵੇ ਉਸ ਦਾ ਚਾਰ ਸਾਲਾਂ ਬਾਅਦ ਅਮਲਾ ਜਿਹੜਾ ਉਹ ਖਾਨਾ ਨੰਬਰ ਤਿੰਨ 'ਚ ਆ ਜਾਂਦਾ। ਜਿਹੜੀ ਖਾਸ ਨੰਬਰ ਬੈ ਹੋਵੇ ਉਸ ਦਾ ਅਮਲਾ ਜਿਹੜਾ ਖਾਨਾ ਨੰਬਰ ਚਾਰ ਦੇ ਵਿੱਚ ਨਵੀਂ ਖਤੌਨੀ ਬਣ ਕੇ ਆ ਜਾਂਦਾ। ਜਿਵੇਂ ਹੁਣ ਖਤੌਨੀ ਸੌ ਹੈ ਤਾਂ ਇੱਕ ਹੋਰ ਇਹਦੇ ਆਉਣ ਵਾਲੇ ਚਾਰ ਸਾਲਾਂ 'ਚ ਇੱਕ ਖਤੌਨੀ ਵੱਖਰੀ ਬਣ ਜੂ, ਕਿਉਂਕਿ ਉਹ ਕਿਸੇ ਇੱਕ ਨੰਬਰ ਦਾ ਹੁਣ ਇਕੱਲਾ ਮਾਲਕ ਰਹਿ ਗਿਆ। ਤਾਂ ਹੁਣ ਵੱਧਦੇ ਆਪਾਂ ਉਹ ਉਸ ਦਾ ਨੋਟ ਕਿਵੇਂ ਆਵੇਗਾ ਜਮ੍ਹਾਂਬੰਦੀ ਵਿੱਚ। ਤਾਂ ਤੁਸੀਂ ਦੇਖ ਰਹੇ ਹੋ ਕਿ ਚਾਰ ਸਾਲਾਂ ਫਿਰ ਤੋਂ ਬਣ ਬਣ ਚੁੱਕਿਆ, ਇੱਥੋਂ ਨੋਟ ਖਤਮ ਕਰ ਦਿੱਤਾ, ਇੱਥੇ ਮਾਲਕ ਦਾ ਨਾਂ ਵੀ ਨਹੀਂ ਆਇਆ, ਖੇਵਟ ਬਦਲ ਗਈ ਹੈ, ਖਤੌਨੀ ਬਦਲ ਗਈ ਹੈ। ਪਹਿਲਾਂ ਇੱਕ ਖਤੌਨੀ ਸੀ, ਹੁਣ ਇਸ ਵਿੱਚ ਖਤੌਨੀ ਵੱਧ ਗਈ। ਕਿਉਂ? ਕਿਉਂਕਿ ਖਾਸ ਨੰਬਰ ਇੱਕ ਬੈ ਹੋ ਗਿਆ। ਕਿਹੜਾ ਨੰਬਰ ਬੈ ਹੋਇਆ? ਜਿਹੜਾ ਇੱਥੇ ਲਾਸਟ 'ਤੇ ਲਿਖਿਆ ਹੋਇਆ ਸੀ ਇੱਕ ਮਸਤੀਲ ਦਾ ਪੰਜ ਅੱਠ ਜ਼ੀਰੋ, ਉਹ ਨੰਬਰ ਹੁਣ ਇੱਥੋਂ ਗਾਇਬ ਹੋ ਚੁੱਕਿਆ, ਕਿਉਂਕਿ ਉਸ ਦੀ ਇੱਕ ਵੱਖਰੀ ਖਤੌਨੀ ਬਣ ਚੁੱਕੀ ਹੈ। ਹੁਣ ਇੱਥੇ ਜਿਹੜੀ ਪਹਿਲਾਂ ਚਾਲੀ ਕਨਾਲਾਂ ਲਿਖਿਆ ਸੀ, ਇੱਥੇ ਰਹਿ ਗਈਆਂ ਬੱਤੀ, ਕਿਉਂਕਿ ਖਾਸ ਨੰਬਰ ਅੱਠ ਕਨਾਲਾਂ ਕਿਸੇ ਹੋਰ ਨੂੰ ਮੋਹਨ ਸਿੰਘ ਨੇ ਦੇ ਦਿੱਤਾ ਹੈ, ਠੀਕ ਹੈ। ਤਾਂ ਉਸ ਦੀ ਖਤੌਨੀ ਕਿਵੇਂ ਬਣੀ ਹੋਊ, ਉਸ ਦੀ ਆਪਾਂ ਗੱਲ ਕਰਾਂਗੇ ਹੇਠਾਂ ਇਹ, ਠੀਕ ਹੈ। ਇੱਥੇ ਤੁਸੀਂ ਦੇਖ ਰਹੇ ਹੋ ਕਿ ਉਸ ਦੀ ਇੱਕ ਵੱਖਰੀ ਖਤੌਨੀ ਬਣ ਚੁੱਕੀ ਹੈ, ਇੱਕ ਸੌ ਦੋ ਨੰਬਰ। ਕੀ ਲਿਖਿਆ? ਜਿਹੜਾ ਇੰਤਕਾਲ ਦਾ ਨੋਟ ਸੀ ਇੱਧਰੋਂ ਅੱਠ ਨੰਬਰ ਖਾਨੇ ਚੋਂ ਚੱਕ ਕੇ ਇੱਥੇ ਲਿਖਤਾ ਇਹਨਾਂ ਨੇ, ਠੀਕ ਹੈ। ਲਿਖਣਾ ਕੀ ਲਿਖਿਆ ਹੁੰਦਾ ਹੈਗਾ, ਥੋੜ੍ਹਾ ਜ਼ੂਮ ਕਰਕੇ ਦਿਖਾਉਂਦਾ ਮੈਂ। ਇੱਥੇ ਆਪਣੇ ਕੋਲ ਲਿਖਿਆ ਆ ਗਿਆ ਵੀ ਮੋਹਨ ਸਿੰਘ ਪੁੱਤਰ ਸ਼ਾਮ ਪੁੱਤਰ ਰਾਮ ਸਿੰਘ ਹਿੱਸੇਦਾਰ, ਜਿਹੜਾ ਹਿੱਸੇਦਾਰ ਸੀਗਾ ਬਾਇਆ, ਬਾਇਆ ਦਾ ਮਤਲਬ ਹੁੰਦਾ ਵੇਚਣ ਵਾਲਾ, ਬਿੱਕਰ ਸਿੰਘ, ਜੋਗਿੰਦਰ ਸਿੰਘ, ਜਸਪਾਲ ਸਿੰਘ ਨੂੰ ਜਿਹੜਾ ਹਿੱਸਾ ਬੈ ਕਰਤਾ। ਕਿੰਨਾ ਖਾਸ ਨੰਬਰ ਕਰਿਆ ਤੇ ਖਾਸ ਨੰਬਰ ਇਸ ਤਰ੍ਹਾਂ ਅਲੱਗ ਲਿਖ ਦੇਣਗੇ, ਅੱਠ ਕਨਾਲ, ਠੀਕ ਹੈ, ਇੱਕ ਮਸਤੀਲ ਦਾ ਪੰਜ। ਇਹ ਕਿੱਲੇ ਦਾ ਹੁਣ ਇਹ ਇਕੱਲਾ ਮਾਲਕ, ਇਸ ਦੇ ਨਾਂ 'ਤੇ ਹੀ ਗਿਰਦਾਵਰੀ ਹੈ, ਇਹੀ ਇਸ ਦਾ ਮਾਲਕ ਹੈ ਅਤੇ ਇਹ ਖਾਸ ਨੰਬਰ ਅੱਗੇ ਵੀ ਕਿਸੇ ਨੂੰ ਗਾਹਾਂ ਬੈ ਕਰ ਸਕਦਾ ਹੈ, ਠੀਕ ਹੈ। ਇਹ ਉਹਨਾਂ ਟਾਈਮ ਜਮਾਂਬੰਦੀ ਵਿੱਚ ਇੱਦਾਂ ਹੀ ਬੋਲਦਾ ਰਹੂਗਾ, ਚਾਹੇ ਕਿੰਨੇ ਚਾਰ ਸਾਲ ਨੇ ਬਣੀ ਜਾਣ, ਜਿੰਨਾ ਚਿਰ ਇਹ ਆਪਣੀ ਵੱਖਰੀ ਖੇਵਟ ਨਹੀਂ ਬਣਵਾਉਂਦਾ, ਠੀਕ ਹੈ, ਤਕਸੀਮ ਨਹੀਂ ਕਰਾਉਂਦਾ, ਇਸ ਤਰ੍ਹਾਂ ਹੀ ਬੋਲੀ ਜਾਏਗਾ, ਠੀਕ ਹੈ। ਉਹ ਤੋਂ ਬਾਅਦ ਜਿਹੜਾ ਇੱਧਰੋਂ ਨੋਟ ਆ ਫਿਰ ਤੋਂ ਚੱਕਿਆ ਜਾਂਦਾ, ਠੀਕ ਹੈ, ਜਿਹੜੇ ਇੱਥੇ ਲਿਖੇ ਹੁੰਦੇ ਆ ਇੰਤਕਾਲ ਵਗੈਰਾ ਦੇ, ਇਹ ਇੱਥੇ ਉਵੇਂ ਮਾਲਕ ਰਹਿ ਗਿਆ ਬੱਤੀ ਬਟਾ ਚਾਲੀ ਦਾ, ਅੱਠ ਕਨਾਲਾਂ ਵੇਚੀਆਂ ਤਾਂ ਬੱਤੀ ਰਹਿ ਗਈਆਂ ਚਾਲੀ ਚੋਂ। ਅਤੇ ਇੱਥੇ ਚਾਹੇ ਤਾਂ ਹਿੱਸਾ ਲਿਖ ਦੇਵੇ ਅਤੇ ਨਹੀਂ ਲੋੜ ਵੀ ਨਹੀਂ ਹੁੰਦੀ, ਕਿਉਂਕਿ ਖਾਸ ਨੰਬਰ ਹੈ। ਜੇ ਸਾਂਝੇ ਖਾਤੇ 'ਚ ਹੁਣ ਫੇਰ ਅੱਠ ਬਟਾ ਚਾਲੀ ਹਿੱਸਾ ਜਿਵੇਂ ਪਹਿਲਾਂ ਪਾਇਆ ਸੀ ਉਵੇਂ ਲਿਖਿਆ ਜਾਣਾ ਸੀ, ਪਰ ਹੁਣ ਜ਼ਰੂਰਤ ਨਹੀਂ ਹੈ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਜਮਾਂਬੰਦੀ ਨੂੰ ਤਿਆਰ ਕਰਨ 'ਤੇ ਬਹੁਤ ਜ਼ਿਆਦਾ ਸਮਾਂ ਲੱਗਿਆ ਅਤੇ ਹਜੇ ਵੀਡੀਓ ਕਾਫੀ ਲੰਬੀ ਹੋਣ ਜਾ ਰਹੀ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇਕਰ ਸਮਝ ਲੱਗ ਲੱਗਿਆ। ਜੇਕਰ ਕੋਈ ਪੁਆਇੰਟ ਨਹੀਂ ਸਮਝ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ।
ਹੁਣ ਗੱਲ ਕਰਦੇ ਜੇਕਰ ਮਿਣ ਕਿਵੇਂ ਬਣਦੇ ਆ, ਜਾਂ ਉਹਦੇ ਵਿੱਚ ਨੰਬਰ ਮਿਣ ਕਿਵੇਂ ਹੋ ਜਾਂਦੇ, ਠੀਕ ਹੈ। ਇੱਥੇ ਤੁਸੀਂ ਦੇਖ ਰਹੇ ਹੋ ਸਾਰੇ ਨੰਬਰ ਪੂਰੇ, ਇੱਕ ਬਟਾ ਇੱਕ, ਇੱਕ ਬਟਾ ਦੋ, ਠੀਕ ਹੈ, ਅੱਠ ਕਨਾਲਾਂ ਐ ਸਾਰਾ ਕੁਛ ਪੂਰਾ ਹੈ। ਮਿਣ ਕਿਵੇਂ ਬਣਦੇ? ਜਦੋਂ ਕੋਈ ਖਾਸ ਨੰਬਰ ਦੇ ਵਿੱਚੋਂ ਨੰਬਰ ਅੱਧਾ ਵੇਚਦੇ ਪਏ। ਹੁਣ ਸਾਰੇ ਅੱਠ ਅੱਠ ਕਨਾਲਾਂ ਦੇ ਨੰਬਰ ਹੈ, ਠੀਕ ਹੈ। ਹੁਣ ਰਾਮ ਸਿੰਘ ਨੇ, ਮੋਹਨ ਸਿੰਘ ਨੇ ਕੀ ਕਰਿਆ? ਆਪਣਾ ਅੱਠ ਕਨਾਲਾਂ ਦੇ ਵਿੱਚੋਂ ਮੰਨ ਲਓ ਜਿਹੜਾ ਕੋਈ ਚਾ ਚਾਰ ਕਨਾਲਾਂ ਵੇਚ ਦਿੱਤੀਆਂ, ਠੀਕ ਹੈ, ਸਾਰਾ ਨਹੀਂ ਵੇਚਿਆ, ਚਾਰ ਕਨਾਲਾਂ ਖਾਸ ਨੰਬਰ ਦੇਤਾ। ਪਿਛਲਾ ਪਹਿਲਾਂ ਜੋ ਦਿੱਤਾ ਸੀ ਉਹ ਅੱਠ ਕਨਾਲਾਂ ਪੂਰੀਆਂ ਦਿੱਤੇ ਸੀ, ਇੱਕ ਮਸਤੀਲ ਦਾ ਜਿਹੜਾ ਪੰਜ ਕਿੱਲਾ ਬੈ ਕਰਿਆ, ਠੀਕ ਹੈ, ਉਹ ਅੱਠ ਕਨਾਲਾਂ ਪੂਰੀਆਂ ਸੀ, ਤਾਂ ਕਰਕੇ ਬੱਤੀ ਰਹਿ ਗਈਆਂ। ਹੁਣ ਇਹਨਾਂ ਅੱਠ ਦੇ ਵਿੱਚੋਂ ਮੰਨ ਲਓ ਚਾਰ ਕਨਾਲਾਂ ਕਿਸੇ ਨੂੰ ਦੇ ਦਿੱਤੀਆਂ, ਠੀਕ ਹੈ, ਉਹਦਾ ਨੋਟ ਕਿਵੇਂ ਆਊਗਾ? ਉਹਦਾ ਨੋਟ ਆਏਗਾ ਇੰਤਕਾਲ 'ਚ ਇਸ ਤਰ੍ਹਾਂ, ਠੀਕ ਹੈ। ਬਾਕੀ ਸਾਰਾ ਕੁਛ ਉਵੇਂ ਹੀ ਰਹਿਣ ਵਾਲਾ, ਇੰਤਕਾਲ ਨੰਬਰ, ਰਜਿਸਟਰੀ ਤਰੀਕ, ਇੰਤਕਾਲ ਮਿਤੀ। ਹੁਣ ਬੱਤੀ ਕਨਾਲਾਂ ਦੇ ਵਿੱਚੋਂ, ਠੀਕ ਹੈ, ਬੱਤੀ, ਇੱਥੇ ਥੋੜ੍ਹਾ ਜਿਹਾ ਲਿਖਣ ਦੇ ਵਿੱਚ ਸੌਰੀ ਜਿਹੜਾ ਆਪਣੇ ਤੋਂ ਮਿਸਟੇਕ ਹੋ ਚੁੱਕੀ, ਇੱਥੇ ਬੱਤੀ ਕਨਾਲਾਂ ਨਹੀਂ ਆਉਂਦੀਆਂ, ਇੱਥੇ ਸਿਰਫ ਆਊਗਾ ਚਾਰ ਕਨਾਲ ਜ਼ੀਰੋ ਮਰਲੇ। ਜਿਵੇਂ ਪਹਿਲਾਂ ਅੱਠ ਜ਼ੀਰੋ ਆਇਆ ਸੀ ਨਾ, ਉਹ ਵੀ ਖਾਸ ਨੰਬਰ ਸੀ, ਇੱਥੇ ਚਾਰ ਜ਼ੀਰੋ ਆਊਗਾ, ਠੀਕ ਹੈ, ਚਾਰ ਜ਼ੀਰੋ। ਇੱਥੇ ਆਹ ਹਿੱਸਾ ਵੀ ਨਹੀਂ ਪੈਂਦਾ, ਠੀਕ ਹੈ। ਚਾਰ ਜ਼ੀਰੋ ਲਿਖ ਕੇ ਸਿੱਧਾ ਖੇਵਟ ਨੰਬਰ ਲਿਖਿਆ ਜਾਊਗਾ, ਖੇਵਟ ਖਤੌਨੀ ਨੰਬਰ, ਖੇਵਟ ਨੰਬਰ ਗਿਆਰਾਂ ਅਤੇ ਖਤੌਨੀ ਇੱਕ ਸੌ ਇੱਕ ਦੇ ਵਿੱਚ ਚਾਰ ਕਨਾਲਾਂ ਵੇਚਤੀਆਂ। ਅਤੇ ਨੰਬਰ ਕਿਵੇਂ ਪਊਗਾ? ਇੱਕ ਮਸਤੀਲ ਦਾ ਚਾਰ ਨੰਬਰ ਕਿੱਲਾ ਨਾਲ ਮਿਣ ਲੱਗ ਜਾਏਗਾ ਉਹਦੇ, ਠੀਕ ਹੈ। ਜਿਵੇਂ ਇਸ ਤੁਸੀਂ ਦੇਖ ਰਹੇ ਹੋ, ਇਹ ਕਿੱਲਾ ਨੰਬਰ ਵਿੱਚੋਂ ਮਿਣ ਕਰਕੇ ਵੇਚਿਆ, ਇਹ ਲਿਖਿਆ ਜਾਊ ਇੱਕ ਮਸਤੀਲ ਦਾ ਚਾਰ ਮਿਣ ਅੱਠ ਜ਼ੀਰੋ, ਇਸ ਸੌਰੀ ਚਾਰ ਜ਼ੀਰੋ, ਠੀਕ ਹੈ, ਚਾਰ ਜੀ ਇਹਦੇ ਵਿੱਚ ਜਿਹੜਾ ਬੈਕ ਆਤਾ ਚਾਰ ਕਨਾਲਾਂ, ਅਤੇ ਇਸ ਇੰਤਕਾਲ 'ਚ ਇਸ ਤਰ੍ਹਾਂ ਲਿਖਿਆ ਜਾਊਗਾ, ਠੀਕ ਹੈ। ਇਹ ਚੀਜ਼ 'ਤੇ ਨੋਟ ਨਾ ਕਰਿਓ ਕਿਉਂਕਿ ਥੋੜ੍ਹਾ ਤਿਆਰ ਕਰਨ ਵਿੱਚ ਗਲਤ ਤਿਆਰ ਹੋ ਚੁੱਕੀ ਹੈ ਜਮਾਬੰਦੀ। ਇੱਥੇ ਸਿਰਫ ਚਾਰ ਜ਼ੀਰੋ ਲਿਖਿਆ ਜਾਣਾ ਸੀ, ਨਾ ਤਾਂ ਇਹਦੇ ਵਿੱਚ ਹਿੱਸਾ ਆਵੇਗਾ, ਠੀਕ ਹੈ, ਨਾ ਕੋਈ ਮੁਕੱਦਰ ਵਗੈਰਾ ਲਿਖਿਆ ਜਾਵੇਗਾ। ਤਾਂ ਇੱਥੇ ਸਿਰਫ ਚਾਰ ਜ਼ੀਰੋ ਲਿਖ ਕੇ ਉਹ ਤੋਂ ਬਾਅਦ ਮਿਣ ਆ ਜਾਵੇਗਾ ਵੀ ਚਾਰ ਕਨਾਲਾਂ ਜਿਹੜੀਆਂ ਕਿੱਲਾ ਨੰਬਰ ਚਾਰ 'ਚੋਂ ਦੇ ਦਿੱਤੀਆਂ। ਹੁਣ ਇਸ ਦਾ ਨੋਟ ਕਿਵੇਂ ਆਵੇਗਾ ਜਮਾਬੰਦੀ ਦੇ ਵਿੱਚ ਚਾਰ ਸਾਲਾਂ ਬਾਅਦ, ਆਪਾਂ ਉਸ ਵੱਲ ਵੱਧਦੇ ਹਾਂ। ਤੁਸੀਂ ਦੇਖਿਆ ਸੀ ਕਿ ਪਹਿਲਾਂ ਅੱਠ ਕਨਾਲਾਂ ਵੇਚੀਆਂ, ਠੀਕ ਹੈ, ਮੋਹਨ ਸਿੰਘ ਨੇ, ਤਾਂ ਬੱਤੀ ਰਹਿ ਗਈਆਂ ਸੀ। ਹੁਣ ਚਾਰ ਕਨਾਲਾਂ ਕਿੱਲਾ ਨੰਬਰ ਚਾਰ 'ਚੋਂ ਹੋਰ ਵੇਚਤੀਆਂ ਤਾਂ ਰਹਿ ਗਈਆਂ ਅਠਾਈ ਕਨਾਲਾਂ, ਠੀਕ ਹੈ। ਤਾਂ ਕਰਕੇ ਖਤੌਨੀ ਹੁਣ ਅਠਾਈ ਕਨਾਲਾਂ ਦੀ ਰਹਿ ਗਈ। ਅਤੇ ਬਾਕੀ ਇੱਥੇ ਮਿਣ ਲਿਖਿਆ ਆ ਗਿਆ, ਤੁਸੀਂ ਦੇਖ ਰਹੇ ਹੋ ਇੱਕ ਬਟਾ ਚਾਰ ਮਸਤੀਲ ਦਾ ਚਾਰ ਮਿਣ। ਪਹਿਲਾਂ ਇੱਥੇ ਸੀਗਾ ਅੱਠ ਅੱਠ ਜ਼ੀਰੋ, ਹੁਣ ਰਹਿ ਗਿਆ ਇਹ ਚਾਰ ਜ਼ੀਰੋ, ਕਿਉਂਕਿ ਇਹ 'ਚੋਂ ਚਾਰ ਕਨਾਲਾਂ ਯਾਨੀ ਕਿ ਮਿਣ ਦਾ ਮਤਲਬ ਨੰਬਰ ਤੋੜ ਕੇ ਕਿਸੇ ਨੂੰ ਹੋਰ ਦੇ ਤਾ ਖਾਸ, ਠੀਕ ਹੈ, ਤਾਂ ਕਰਕੇ ਚਾਰ ਕਨਾਲਾਂ ਰਹਿ ਗਈਆਂ ਹੁਣ ਇਸ ਨੰਬਰ ਦੇ ਵਿੱਚ। ਹੁਣ ਇੱਕ ਮੁਰੱਬੇ ਦੇ ਚਾਰ ਕਿੱਲਾ ਨੰਬਰ ਦੋ ਨੰਬਰ ਬਣ ਗਏ, ਇੱਕ ਮਸਤੀਲ ਦਾ ਚਾਰ ਮਿਣ ਚਾਰ ਜ਼ੀਰੋ, ਠੀਕ ਹੈ, ਅਤੇ ਇਹ ਦੋ ਨੰਬਰ ਬਣ ਗਏ। ਹੁਣ ਇਹਦਾ ਮਿਣ ਕਰਕੇ ਕਿਵੇਂ ਆ ਜਾਊਗਾ, ਤੁਸੀਂ ਦੇਖ ਸਕਦੇ ਹੋ ਇੱਥੇ ਇਹਦੀ ਇੱਕ ਵੱਖਰੀ ਖਤੌਨੀ ਬਣ ਜਾਊਗੀ, ਠੀਕ ਹੈ। ਕਿਵੇਂ ਬਣੇਗੀ? ਇਸ ਤਰ੍ਹਾਂ ਇਹਦੀ ਇੱਕ ਵੱਖਰੀ ਖਤੌਨੀ ਬਣ ਚੁੱਕੀ ਹੈ, ਠੀਕ ਹੈ। ਇੱਥੇ ਦੇਖ ਸਕਦੇ ਹੋ ਤੁਸੀਂ ਇੱਕ ਸੌ ਦੋ ਖਤੌਨੀ ਤੇ ਨੋਟ ਆ ਗਿਆ ਉਵੇਂ ਜੀ ਕਿ ਮੋਹਨ ਸ਼ਾਮ ਰਾਮ ਹਿੱਸੇਦਾਰ ਬਾਇਆ ਬਿੱਕਰ ਨੂੰ ਵੇਚਦੇ, ਠੀਕ ਹੈ। ਜਿਵੇਂ ਨੋਟ ਲਿਖਿਆ ਹੁੰਦਾ ਇੰਤਕਾਲ ਦੇ ਵਿੱਚ, ਉੱਪਰਲਾ ਵੇਚਣ ਵਾਲਾ ਹੁੰਦਾ ਬਾਇਆ ਤੋਂ, ਹੇਠਲਾ ਖਰੀਦਣ ਵਾਲਾ ਹੁੰਦਾ। ਇੱਥੇ ਇੱਕ ਬਸਤੀ ਦਾ ਚਾਰ ਮਿੰਟ ਚਾਰ ਜ਼ੀਰੋ ਜਿਹੜਾ ਨੰਬਰ ਹੈ ਉਹ ਵੇਚਤਾ, ਠੀਕ ਹੈ। ਇਸ ਤਰ੍ਹਾਂ ਇਹਦਾ ਨੋਟ ਆ ਜਾਂਦਾ, ਇੱਥੇ ਮਿਲਣ ਲੱਗ ਜਾਂਦਾ ਜਦੋਂ ਕੋਈ ਨੰਬਰ ਵਿਕ ਜੇ ਅਤੇ ਇੱਕ ਖਤੌਨੀ ਵੱਖਰੀ ਹੋ ਜਾਂਦੀ ਹੈ। ਜੇਕਰ ਸਾਂਝੇ ਖਾਤੇ 'ਚ ਵਿਕੀ ਹੋਵੇ ਤਾਂ ਖਾਨਾ ਨੰਬਰ ਤਿੰਨ ਦੇ ਵਿੱਚ ਮਾਲਕੀ ਦਿਖਾਈ ਜਾਂਦੀ ਹੈ, ਠੀਕ ਹੈ। ਖਾਸ ਨੰਬਰ ਤੋੜ ਕੇ ਵਿਕਿਆ ਚਾਹੇ ਪੂਰਾ ਵਿਕਿਆ, ਉਹਦੀ ਮਾਲਕੀ ਜਿਹੜੀ ਖਾਨਾ ਨੰਬਰ ਚਾਰ ਦੇ ਵਿੱਚ ਜਿਵੇਂ ਇਹ ਦਿਖਾਈ ਹੋਈ ਆਪਾਂ ਨੂੰ ਇੱਥੇ, ਠੀਕ ਹੈ, ਇਸ ਤਰ੍ਹਾਂ ਆ ਜਾਂਦਾ ਹੈਗਾ। ਪਹਿਲਾਂ ਵਾਲੀ ਵੀ ਉਵੇਂ ਦੇ ਉਵੇਂ ਹੀ ਰਹੇਗੀ, ਜਿਹੜੀ ਅੱਠ ਕਨਾਲਾਂ ਵਿਕੀਆਂ ਸੀ ਖਾਸ ਨੰਬਰ, ਠੀਕ ਹੈ, ਉਹਦੀ ਖਤੌਨੀ। ਤਾਂ ਖਤੌਨੀ ਇੱਕ ਹੋਰ ਵੱਧ ਗਈ, ਠੀਕ ਹੈ। ਪਹਿਲਾਂ ਦੋ ਖਤੌਨੀਆਂ ਸੀ, ਹੁਣ ਤਿੰਨ ਹੋ ਗਈਆਂ। ਤਾਂ ਇਸ ਤਰ੍ਹਾਂ ਕਰਕੇ ਜਿਹੜੀਆਂ ਖਤੌਨੀਆਂ ਇਹ ਵੱਧਦੀਆਂ ਜਾਂਦੀਆਂ ਗੀਆਂ ਜਦੋਂ ਖਾਸ ਨੰਬਰ ਵਿੱਚੋਂ ਵਿਕੀ ਜਾਣ। ਹਾਲਾਂਕਿ ਹੁਣ ਖਾਸ ਨੰਬਰ ਵਿਕਣੇ ਬੰਦ ਹੋ ਚੁੱਕੇ ਨੇ ਜੇਕਰ ਸਾਂਝੇ ਖਾਤੇ 'ਚ ਹੋਵੇ। ਜੇਕਰ ਇੱਕ ਜਣਾ ਤਾਂ ਵਿਕ ਜਾਂਦਾ ਹੈ ਮਾਲਕ ਮੂਹਰੇ, ਜੇਕਰ ਇੱਕ ਤੋਂ ਜ਼ਿਆਦਾ ਨੇ ਤਾਂ ਖਾਸ ਨੰਬਰ ਨਹੀਂ ਵਿਕ ਸਕਦੇ, ਸਰਕਾਰ ਵੱਲੋਂ ਬੰਦ ਕਰ ਦਿੱਤੇ ਗਏ ਨੇ। ਇਸ ਤਰ੍ਹਾਂ ਕਰਕੇ ਜਿਹੜੇ ਨੰਬਰ ਮਿਣਾਂ ਦੇ ਵਿੱਚ ਤਬਦੀਲ ਹੁੰਦੇ ਰਹਿੰਦੇ ਨੇ। ਦੋਸਤੋ, ਕੋਸ਼ਿਸ਼ ਕੀਤੀ ਵੀਡੀਓ ਨੂੰ ਛੋਟੀ ਤੋਂ ਛੋਟੀ ਬਣਾਉਣ ਦੀ, ਕਿਉਂਕਿ ਜੇਕਰ ਹੋਰ ਵਿਸਤਾਰ ਦੇ ਵਿੱਚ ਜਾਂਦੇ ਤਾਂ ਕਈ ਕਾਫੀ ਲੰਮੀ ਵੀਡੀਓ ਹੋ ਜਾਣੀ ਸੀ ਅਤੇ ਇੰਨੀ ਲੰਮੀ ਵੀਡੀਓ ਦੇਖਣਾ ਵੀ ਔਖਾ ਹੋ ਜਾਂਦਾ, ਠੀਕ ਹੈ। ਸ਼ੋਰਟ ਦੇ ਵਿੱਚ ਥੋੜ੍ਹੀ ਜਿਹੀ ਬਣਾਈ ਹੈ। ਫਿਰ ਵੀ ਕੋਈ ਮਨ ਵਿੱਚ ਸਵਾਲ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਤੁਸੀਂ ਇਸ ਮਿਹਨਤ ਲਈ ਕੀ ਇਸ ਵੀਡੀਓ ਨੂੰ ਲਾਈਕ ਕਰੋਗੇ, ਸ਼ੇਅਰ ਕਰੋਗੇ? ਜੇਕਰ ਪਹਿਲੀ ਵਾਰੀ ਆਏ ਹੋ ਚੈਨਲ 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਹੋਰ ਬਹੁਤ ਹੀ ਜ਼ਿਆਦਾ ਵੀਡੀਓ ਜਿਹੜੀਆਂ ਇਸ ਚੈਨਲ 'ਤੇ ਆਉਣ ਵਾਲੀਆਂ, ਜਿਹੜੀਆਂ ਤੁਸੀਂ ਅੱਜ ਤੱਕ ਨਹੀਂ ਦੇਖੀਆਂ ਹੋਣਗੀਆਂ। ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜਮਾਬੰਦੀ ਨਾਲ ਰਿਲੇਟਡ, ਖੇਤੀਬਾੜੀ ਨਾਲ ਰਿਲੇਟਡ ਜਾਂ ਕਿਸੇ ਵੀ ਟਾਈਪ ਦੀ ਨੌਲੇਜ ਹੋਵੇ, ਸਭ ਤੋਂ ਵੱਖਰੀ ਵੀਡੀਓ ਇਸ ਚੈਨਲ 'ਤੇ ਤੁਹਾਨੂੰ ਦੇਖਣ ਨੂੰ ਮਿਲੇਗੀ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆਪਾਂ ਕਿਸੇ ਹੋਰ ਟੌਪਿਕ ਦੇ ਉੱਤੇ ਨਵੀਂ ਵੀਡੀਓ ਲੈ ਕੇ। ਤੁਹਾਡੀ ਕੀ ਰਾਏ ਹੈ, ਕਿਸ ਵਿਸ਼ੇ ਉੱਪਰ ਵੀਡੀਓ ਬਣਾਈ ਜਾਵੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਤੇ ਬਾਕੀ ਆਪਣੇ ਸਵਾਲ ਪੁੱਛਣਾ ਨਾ ਭੁੱਲਣਾ, ਕਿਉਂਕਿ ਤੁਹਾਡੇ ਸਵਾਲਾਂ ਤੋਂ ਇੱਕ ਨਵਾਂ ਵਿਸ਼ਾ ਪੈਦਾ ਹੁੰਦਾ, ਠੀਕ ਹੈ, ਜਿਸ ਦਾ ਜਿਸ ਉੱਪਰ ਆਪਾਂ ਵੀਡੀਓ ਬਣਾਉਣੇ ਆ। ਅਤੇ ਬਾਕੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੱਸਦੇ ਵਸਦੇ ਰਹੋ ਸਾਰੇ।